2 ਫਰਵਰੀ 1983 ਨੂੰ ਇੱਕ ਲੇਖ ਛਪਿਆ ਸੀ ਠੀਕ ਹੈ ਜੀ ਜਿਹਦੇ ਵਿੱਚ ਲਿਖਿਆ ਸੀ ਲੋਕ ਗਥਾਵਾਂ ਦਾ ਚੋਰ ਦੇਵ ਤਰੀਕੇ ਵਾਲਾ ਉਸ ਨੂੰ ਮੈਂ ਮੁਹੰਮਦ ਸਦੀਕ ਦੀਆਂ ਸਟੇਜਾਂ ਤੇ ਚੜਨ ਲਾਤਾ ਠੀਕ ਹੈ ਜੀ ਲੋਕ ਗਥਾਵਾਂ ਸ਼ੁਰੂ ਨਹੀਂ ਸੀ ਹੋਈਆਂ ਹਾਂਜੀ ਸੁੱਚਾ ਸੂਰਮਾ ਸਭ ਤੋਂ ਪਹਿਲਾਂ ਮੇਰੀ ਲਿਖਤ ਮੈਨੂੰ ਇਹ ਹਾਦਸਾ ਬੜੀ ਤਰ੍ਹਾਂ ਚੰਗੀ ਤਰ੍ਹਾਂ ਯਾਦ ਹੈ ਇੱਕ ਵਾਰੀ ਗੁਰਦਾਸ ਮਾਨ ਜੀ ਇੱਕ ਬਰਨਾਲੇ ਮੈਰਿਜ ਪੈਲਸ ਦੇ ਵਿੱਚ ਆਏ ਸੀ ਬਹੁਤ ਵੱਡਾ ਮੈਰਿਜ ਪੈਲਸ ਸੀਗਾ ਠਨੋਲੇ ਦੇ ਵਿੱਚ ਲੋਗ ਥਾਵਾਂ ਦਾ ਚੋਰ ਦੇ ਤਰੀਕੇ ਵਾਲਾ ਕਹਿੰਦੇ ਦੁੱਖ ਵੀ ਬਥੇਰੇ ਪਰੇਸ਼ਾਨੀਆਂ ਵੀ ਬਹੁਤ ਨੇ ਪੱਲੇ ਵਿੱਚ ਲਾਭ ਬੜੇ ਹਾਨੀਆਂ ਵੀ ਬਹੁਤ ਨੇ ਤੇ ਤੰਗੀ ਤੇ ਗਰੀਬੀ ਥਲੇ ਦੱਬੀਆਂ ਹੀ ਬੀਤ ਗਈਆਂ ਕਹਿੰਦੇ ਨਾ ਕਿਸੇ ਦੇ ਗਰੀਬੀ ਨਾਵੇ ਗਰੀਬੀ ਨਾਲੋਂ ਕਹਿੰਦੇ ਮੌਤ ਆ ਜੇ ਉਹ ਚੰਗੀ ਹੁੰਦੀ ਆ ਕਹਿੰਦੇ ਤੰਗੀ ਤੇ ਗਰੀਬੀ ਥਲੇ ਦੱਬੀਆਂ ਹੀ ਬੀਤ ਗਈਆਂ ਜਾਗੋ ਤੇ ਅਸੀਂ ਆ ਜਵਾਨੀਆਂ ਵੀ ਬਹੁਤ ਨੇ ਜਾਗੋ ਤੇ ਅਸੀਂ ਆ ਜਵਾਨੀਆਂ ਵੀ ਬਹੁਤ ਨੇ ਤੇ ਬਹੁਤ ਨਾਮਵਰ ਚਿਹਰੇ ਐਸੇ ਹੁੰਦੇ ਨੇ ਜਿਹੜੇ ਕਹਿੰਦੇ ਨਾ ਜਿਵੇਂ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਹਨ ਕਈ ਕਲਾਕਾਰ ਐਸੇ ਹੋਏ ਜਿਨ੍ਹਾਂ ਨੂੰ ਮੂਹਰੇ ਆਉਣ ਦਾ ਮੌਕਾ ਦਿੱਤਾ ਨਹੀਂ ਗਿਆ। ਉਹਨਾਂ ਵਿੱਚੋਂ ਇੱਕ ਬਾਪੂ ਪਿਸੌਰ ਸਿੰਘ ਬੜੇ ਅੱਛੇ ਲੇਖਕ ਨੇ ਬਰਨਾਲਾ ਸ਼ਹਿਰ ਤੋਂ ਬਾਪੂ ਦੀਆਂ ਗੱਲਾਂ-ਬਾਤਾਂ 'ਚ ਵੀ ਇੱਕ ਤਰ੍ਹਾਂ ਦਾ ਕਹਿ ਦਿਆ ਨਾ ਵੀ ਉਹ ਨਿਚੋੜ ਛਿਪਿਆ ਹੋਇਆ ਵੀ ਜਿਵੇਂ ਆਪਾਂ ਨੂੰ એનર્ਜੀ ਦਿੰਦਾ ਰੌਂਗਟੇ ਖੜੇ ਕਰ ਦਿੰਦਾ ਇਦਾਂ ਦੀਆਂ ਬਾਪੂ ਦੀਆਂ ਕਲਮਾਂ ਨੇ ਪਹਿਲਾਂ ਬਾਪੂ ਨੇ ਆਪਾਂ ਗੱਲ-ਬਾਤ ਸ਼ੁਰੂ ਕਰਦੇ ਆਂ ਬਾਪੂ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਤੇ ਠੀਕ-ਠਾਕ ਹੋ ਪਹਿਲਾਂ ਚੜ੍ਹਦੀ ਕਲਾ ਹਾਂ ਜੀ ਚੜ੍ਹਦੀ ਕਲਾ ਉਮੀਦ ਕਰਦੇ ਆਂ ਠੀਕ-ਠਾਕ ਹੀ ਹੋਵਾਂਗੇ ਹਾਂ ਜੀ ਠੀਕ ਹੈ ਜੀ ਤੇ ਬਾਪੂ ਜੀ ਐਂ ਦੱਸੋ ਪਹਿਲਾਂ ਜਿਹੜਾ ਸ਼ੁਰੂਆਤ ਕੀਤੀ ਤੁਸੀਂ ਇਹ ਸਫ਼ਰ ਦੀ ਹਾਂਜੀ ਇਹ ਕਿੰਨੇ ਸਮੇਂ ਤੋਂ ਪੂਰੀ ਕਰੀਏ ਤੁਸੀਂ ਇਹ ਇਹ ਮੈਂ 1900 67-70 ਤੇ ਔਕੜਾ ਕਿ ਨਹੀਂ ਕਈ ਆ ਪਾਪੂ ਹੁਣ ਤੱਕ ਔਕੜਾ ਤਾਂ ਸਾਰੇ ਗਲੀ ਮੁਹੱਲੇ ਲਈ ਟੀਚਣਾ ਕਰਦੇ ਹੁੰਦੇ ਸੀ ਅੱਛਾ ਜੀ ਬਈ ਯਾਰ ਇਹ ਕੀ ਆ ਕੀ ਕਰੀ ਜਾਂਦਾ ਇਹ ਗੱਲ ਕੁਛ ਨਹੀਂ ਹੈ ਪਰ ਮੈਂ ਮੇਰੀ ਲਗਨ ਸੀ ਮੈਂ ਮੇਰੀ ਇਹ ਸੀਗੀ ਕਿ ਮੈਂ ਐਚ ਐਮ ਬੀ ਤੇ ਰਿਕਾਰਡਿੰਗ ਕਰਾਉਣੀ ਕਰਾਉਣੀ ਆ ਠੀਕ ਹੈ ਜੀ ਤੇ ਉਹ ਮਤਲਬ ਉਸ ਗੱਲ ਦੇ ਵਿੱਚ ਮੈਂ ਪੂਰੀ ਤਰ੍ਹਾਂ ਕੰਮ ਜਾਬ ਹੋ ਗਿਆ ਮਨ ਲਓ ਬਾਈਗਰੂ ਦੀ ਕਿਰਪਾ ਨਾਲ ਤੁਹਾਡਾ ਐਚਐਮਬੀ ਦੇ ਵਿੱਚ ਰਿਕਾਰਡ ਜਿਹੜਾ ਮੰਨ ਲਓ ਉਸ ਸਮੇਂ ਦੀ ਜਿਵੇਂ ਕਹਿੰਦੀ ਨਾਮਬਰ ਹਾਂਜੀ ਹਾਂਜੀ ਹਨਾ ਉਸ ਸਮੇਂ ਜਿਵੇਂ ਅੱਜ ਜਿਵੇਂ ਕਹਿੰਦੇ ਕੋਈ ਨਾਮਬਰ ਜਿਵੇਂ ਟੀਸੀਸ ਵਗੈਰਾ ਹੋ ਗਈਆਂ ਐਚਐਮਬੀ ਦਾ ਤਾਂ ਮੰਨੀ ਪਰਵੰਨੀ ਕੰਪਨੀ ਸੀ ਉਹਦਾ ਹਾਂਜੀ ਮੰਨੀ ਪਰਵੰਨੀ ਕੰਪਨੀ ਤੇ ਐਚਐਮਬੀ ਦੇ ਵਿੱਚ ਬਾਪੂ ਫਿਰ ਆਪਣਾ ਕਿਹੜਾ ਰਿਕਾਰਡ ਆਇਆ ਪਹਿਲਾਂ ਮੇਰਾ ਧਾਰਮਿਕ ਗੀਤ ਆਇਆ ਸੀ ਇੱਕ ਦਿਨ ਕਲਗੀ ਵਾਲੇ ਸਤਗੁਰੂ ਦੀਨ ਦੁਨੀ ਦੇ ਸਾਈ ਠੀਕ ਹੈ ਜੀ ਇਹ ਕਿੰਨਾ ਦੀ ਆਵਾਜ਼ ਦੇ ਵਿੱਚ ਸੀਗਾ ਜੀ ਇਹ ਗੁਰਨਾਮ ਰਸੀਲਾ ਜੀ ਗੁਰਨਾਮ ਰਸੀਲਾ ਜੀ ਫਰਵਾਹੀ ਵਾਲੇ ਹਾਂਜੀ ਉਹਨਾਂ ਦੀ ਆਵਾਜ਼ ਸੀ ਠ ਤੇ ਬਾਪੂ ਕੋਈ ਐਸੇ ਨਾਂਬਰ ਚੇਰੇ ਜਿਨ੍ਹਾਂ ਨੂੰ ਮਤਲਬ ਵੀ ਤੁਸੀਂ ਮਿਲੇ ਜਾਂ ਮਤਲਬ ਉਹਨਾਂ ਨੇ ਤੁਹਾਡਾ ਹੱਥ ਨਹੀਂ ਫੜਿਆ ਜਾਂ ਮਤਲਬ ਇਸ ਤਰ੍ਹਾਂ ਦੀ ਕੋਈ ਔਕਾੜਾਂ ਜ਼ਿੰਦਗੀ 'ਚ ਜਿਹੜੀਆਂ ਤੁਹਾਨੂੰ ਸ਼ਾਇਦ ਕਦੇ ਨਹੀਂ ਭੁੱਲਣਗੀਆਂ ਤੁਹਾਡੇ ਯਾਦ ਹੀ ਰਹਿਣਗੇ ਉਹ ਹਾਦਸੇ ਮੈਨੂੰ ਇਹ ਹਾਦਸਾ ਬੜੀ ਤਰ੍ਹਾਂ ਚੰਗੀ ਤਰ੍ਹਾਂ ਯਾਦ ਆਇਆ ਇੱਕ ਵਾਰੀ ਗੁਰਦਾਸ ਮਾਨ ਜੀ ਇੱਕ ਬਰਨਾਲੇ ਮੈਰਿਜ ਪੈਲਸ ਦੇ ਵਿੱਚ ਆਏ ਸੀ ਬਹੁਤ ਵੱਡਾ ਮੈਰਿਜ ਪੈਲਸ ਸੀਗਾ ਧਨੋਲੇ ਦੇ ਕੋਲੇ ਠੀਕ ਹੈ ਜੀ ਉਸ ਵਕਤ ਜਦੋਂ ਮਤਲਬ ਉਹਨਾਂ ਨੇ ਮੈਨੂੰ ਦੇਖਿਆ ਤੇ ਮੈਨੂੰ ਉਹਨਾਂ ਨੇ ਬੁਲਾਇਆ ਬਲਾ ਕੇ ਉਹਨਾਂ ਨੇ ਮੇਰੇ ਜਿਹੜੇ ਹੱਥ ਸੀ ਆਪਣੇ ਮੱਥੇ ਨਾਲ ਲਾਏ ਕਹਿਣ ਲੱਗਾ ਕਿ ਮੈਂ ਇਹਨਾਂ ਬੰਦਿਆਂ ਨੂੰ ਸਲਾਮ ਕਰਦਾ ਉਹ ਬਹੁਤ ਵਧੀਆ ਭਾਗਾ ਵਾਲਾ ਦਿਨ ਸੀ ਵਾਜੀ ਵਾ ਕੀ ਬਾਤ ਹੈ ਗੁਰਦਾਸ ਮਾਨ ਸਾਹਿਬ ਜੀ ਜੀ ਤੇ ਬਾਪੂ ਕਦੇ ਐਦਾਂ ਦਾ ਸਮਾਂ ਆਇਆ ਜਿਵੇਂ ਕੋਈ ਜਿਵੇਂ ਤੁਸੀਂ ਅੱਜ ਗੁਰਦਾਸ ਮਾਨ ਸਾਹਿਬ ਦੀ ਗੱਲ ਕੀਤੀ ਐ ਨਾ ਜੀ ਬਹੁਤ ਚੰਗੇ ਨੇਕ ਇਨਸਾਨ ਨੇ ਪਰਮਾਤਮਾ ਜਿੱਥੇ ਕਿਤੇ ਵੀ ਹੈਗੇ ਨੇ ਸਲਾਮ ਉਹਨਾਂ ਨੂੰ ਮੇਰਾ ਕਿਉਂਕਿ ਬੜੀ ਅੱਛੀ ਸੋਚ ਦੇ ਮਾਲਕ ਨੇ ਹੋਣਾ ਹੈ ਕਈ ਵਾਰ ਕੀ ਹੁੰਦਾ ਬਾਪੂ ਜਦੋਂ ਨਾ ਵੀ ਪਰਮਾਤਮਾ ਕਿਸੇ ਨੂੰ ਥੋੜਾ ਜਿਆ ਚੰਗਾ ਰਾਹ ਦੇ ਦਿੰਦਾ ਥੋੜਾ ਜਿਆ ਨਾਮ ਦੇ ਦਿੰਦਾ ਨਾਮਣਾ ਬੰਦਾ ਕੋ ਖੱਟ ਲੈਂਦਾ ਫਿਰ ਉਹ ਆਪ ਤੋਂ ਮਾੜੇ ਨੂੰ ਤਾਂ ਫਿਰ ਉਹ ਸਮਝਦੀ ਕੁਛ ਨਹੀਂ ਕਦੇ ਕੋਈ ਐਦਾਂ ਦਾ ਕਦੇ ਹਾਦਸਾ ਹੋਇਆ ਹਾਂਜੀ ਮੇਰੇ ਕੋਲੇ ਬੜੇ ਬੰਦੇ ਆਏ ਮੈਂ 1983 ਦੇ ਵਿੱਚ ਲੁਧਿਆਣੇ ਚਲਿਆ ਗਿਆ ਸੀ ਲੁਧਿਆਣੇ ਮੈਂ ਉੱਥੇ ਬੁਕਿੰਗ ਕਲਰਕ ਲੱਗਿਆ ਸੀਗਾ ਠੀਕ ਹੈ ਜੀ ਬੁਕਿੰਗ ਕਲਰਕ ਲੱਗਿਆ ਇੱਕ ਬੰਦਾ 5000 ਰੁਪਏ ਲੈ ਕੇ ਰਿਕਾਰਡਿੰਗ ਕਰਾਉਣ ਵਾਸਤੇ ਆਇਆ ਠੀਕ ਹੈ ਜੀ ਤੇ ਉਹਦੀ ਕਾਪੀ ਦੇ ਨਾਲ ਖੰਮਣੀ ਬੰਨੀ ਹੋਈ ਸੀ ਠੀਕ ਹੈ ਜੀ ਤੇ ਹੋਰ ਉੱਥੇ ਜਿਹੜੇ ਬੰਦੇ ਲੁਟੇਰੇ ਸੀਗੇ ਉਹਦੇ ਮਗਰ ਲੱਗੇ ਹੋਏ ਸੀ ਮੈਨੂੰ ਜਦੋਂ ਪਤਾ ਲੱਗਿਆ ਵੀ ਯਾਰ ਇਹ ਬੰਦਾ ਬੜਾ ਦੁਖੀ ਆ ਇਹ ਬੰਦਾ ਜਿਹੜੇ ਪੈਸੇ ਲੈ ਕੇ ਆਇਆ ਹੁਣ ਕਿਸੇ ਨਾ ਕਿਸੇ ਹਸਾਬ ਦੇ ਨਾਲ ਲੈ ਕੇ ਆਇਆ ਹੋਣਾ ਹਾਂਜੀ ਤੇ ਇਹ ਬੰਦੇ ਬੰਦਾ ਅਣਜਾਣ ਆ ਇਹਨੂੰ ਮੁੰਨਣਾ ਲੈਣੋ ਜੀ ਤੇ ਮੈਂ ਉਹਨੂੰ ਆਪਦੇ ਕੋਲੇ ਬੁਲਾਇਆ ਚਾਹ ਪਲਾਈ ਮੈਂ ਉਹਦੀ ਕਾਪੀ ਦੇ ਵਿੱਚੋਂ ਇੱਕ ਗੀਤ ਉਹਦਾ ਲੈ ਲਿਆ ਮੈਂ ਕਿਹਾ ਵੀ ਆਹ ਤੇਰਾ ਗੀਤ ਰਿਕਾਰਡ ਹੋ ਉਹਦਾ ਗੀਤ ਰਿਕਾਰਡ ਹੋਇਆ ਠੀਕ ਹੈ ਜੀ ਤੇ ਉਸ ਤੋਂ ਬਾਅਦ ਫਿਰ ਉਹ ਬੰਦਾ ਸਾਨੂੰ ਪਿੱਖੀ ਮਿਲਿਆ ਅੱਛਾ ਜੀ ਮੈਂ ਤੇ ਮੇਰੇ ਘਰ ਵਾਲੀ ਸੀ ਤੇ ਉਹਨੇ ਫਿਰ ਮੈਨੂੰ ਸਸਰੀਕਾਲ ਬੁਲਾਈ ਸੱਸਰੀਕਾਲ ਬੁਲਾ ਕੇ ਸਾਨੂੰ ਹੋਟਲ ਦੇ ਵਿੱਚ ਲੈ ਕੇ ਗਿਆ ਉਹਨਾਂ ਨੇ ਸਾਡੀ ਮੇਰੀ ਬਹੁਤ ਇੱਜ਼ਤ ਕੀਤੀ ਉਹ ਵੀ ਮੇਰੇ ਦਿਨ ਯਾਦ ਹੈ ਅੱਛਾ ਜੀ ਤੇ ਬਾਪੂ ਕਈ ਵਾਰ ਨਾ ਸਾਨੂੰ ਕੀ ਹੁੰਦਾ ਜ਼ਿੰਦਗੀ ਦੇ ਵਿੱਚ ਆਮ ਤੌਰ ਤੇ ਕਈ ਲੋਕ ਐਸ ਤਰ੍ਹਾਂ ਦੇ ਹੁੰਦੇ ਜਿਹੜੇ ਸਾਡੇ ਦਿਲ ਨੂੰ ਨਾ ਠੇਸ ਦੇ ਜਾਂਦੇ ਆ ਜਿਹੜਾ ਸਾਡੇ ਦਿਲ ਨੂੰ ਇਹੋ ਜੀ ਉਦਾਸੀ ਦੇ ਜਾਂਦੇ ਆ ਸ਼ਾਇਦ ਅਸੀਂ ਉਹ ਕਦੇ ਵੀ ਨਹੀਂ ਭੁੱਲਦੇ ਹਾਂ ਅਗਾਸਿਆਂ ਦੇਣ ਵਾਲੇ ਬਹੁਤੇ ਲੋਕ ਨੇ ਧੀਰਜ ਧਰਾਉਣ ਵਾਲੇ ਬਹੁਤੇ ਲੋਕ ਨੇ ਮੇਰੇ ਕਈ ਇਹੋ ਜਿਹੇ ਮੁਖੜੇ ਨੇ ਜਿਹੜੇ ਕਿ ਚੋਰੀ ਹੋਵੇ ਵੇ ਨੇ ਠੀਕ ਹੈ ਜੀ ਤੇ ਚੋਰੀ ਹੋਏ ਹੋਏ ਉਹ ਗੀਤ ਵਧੀਆ ਕਲਾਕਾਰਾਂ ਨੇ ਗਾਏ ਨੇ ਵਧੀਆ ਮਤਲਬ ਉਹਦੇ ਵਿੱਚ ਸੰਗੀਤ ਵੱਜਿਆ ਔਰ ਲੋਕਾਂ ਨੇ ਬਹੁਤ ਪਸੰਦ ਕੀਤਾ ਪਰ ਉਹਨਾਂ ਨੂੰ ਮੈਂ ਆਪਣਾ ਨਹੀਂ ਕਹਿ ਸਕਦਾ ਪਰ ਫਿਰ ਵੀ ਬਾਪੂ ਜੀ ਅਸੀਂ ਚਾਹੁੰਦੇ ਆ ਵੀ ਜੇ ਤੁਸੀਂ ਸਾਡੇ ਕੈਮਰੇ ਅੱਗੇ ਮੈਂਸ਼ਨ ਕਰੋਂ ਇੱਕ ਵਾਰੀ ਜ਼ਰੂਰ ਉਹਨਾਂ ਦੇ ਨਾਮ ਨਹੀਂ ਦੱਸ ਸਕਦੇ ਪਾ ਜੀ ਨਾਮ ਨਹੀਂ ਦੱਸਣਾ ਕੋਈ ਇੱਕ ਉਹਨਾਂ ਵਿੱਚੋਂ ਕੋਈ ਸਭ ਤੋਂ ਪਹਿਲਾਂ ਮੈਂ ਗੁਰਨਾਮ ਰਸੀਲਾ ਜੀ ਦੀ ਗੱਲ ਕਰਾਂਗਾ ਹਾਂ ਜੀ ਗੁਰਨਾਮ ਰਸੀਲਾ ਜੀ ਦੇ ਉੱਤੇ ਮੈਂ ਆਪਣਾ ਤਨਮਨ 바ਰਤਾ ਠੀਕ ਹੈ ਜੀ ਉਹ ਸਿਰਫ 50 ਰੁਪਏ ਵਾਲਾ ਕਲਾਕਾਰ ਸੀ ਠੀਕ ਹੈ ਜੀ ਉਸ ਨੂੰ ਮੈਂ ਮੁਹੰਮਦ ਸਦੀਕ ਦੀਆਂ ਸਟੇਜਾਂ ਤੇ ਚੜਨ ਲਾਤਾ ਠੀਕ ਹੈ ਜੀ ਲੋਕ ਗਥਾਵਾਂ ਸ਼ੁਰੂ ਨਹੀਂ ਸੀ ਹੋਈਆਂ ਹਾਂਜੀ ਸੁੱਚਾ ਸੂਰਮਾ ਸਭ ਤੋਂ ਪਹਿਲਾਂ ਮੇਰੀ ਲਿਖਤ ਹੈ ਠੀਕ ਹੈ ਜੀ ਉਹ ਇਹੋ ਜਿਹੀਆਂ ਮੈਂ ਮਤਲਬ ਲਿਖਤਾਂ ਦਿੱਤੀਆਂ ਜਿਹੜੀਆਂ ਲੋਕਾਂ ਨੇ ਬਹੁਤ ਪਸੰਦ ਕੀਤੀਆਂ ਠੀਕ ਹੈ ਜੀ ਤੇ ਉਹ ਆਮ ਵਿਆਹ ਸ਼ਾਦੀਆਂ ਦੇ ਵਿੱਚ ਵੀ ਨਹੀਂ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵੀ ਉਹ ਗਾਈਆਂ ਠੀਕ ਹੈ ਜੀ ਜਿਵੇਂ ਕਿ ਮਤਲਬ ਇੱਕ ਜਨਾਨੀ ਸੀਗੀ ਹਾਂਜੀ ਉਹ ਜਨਾਨੀ ਫੌਜੀ ਫੌਜੀ ਦੇ ਘਰ ਵਾਲੀ ਸੀ ਹਾਂਜੀ ਤੇ ਸ਼ਾਮੂ ਨਾਰ ਕਹਿੰਦੇ ਸੀ ਹਾਂਜੀ ਉਹ ਮਤਲਬ ਉਹਦਾ ਘਰ ਵਾਲਾ ਫੌਜੀ ਸੀ ਉਹ ਫੌਜ ਤੋਂ ਆਇਆ ਉਹਨੇ ਕਿਹਾ ਵੀ ਮੈਂ ਮਤਲਬ ਫਲਾਨੀ ਤਰੀਕ ਨੂੰ ਛੁੱਟੀ ਆਉਂਗਾ ਉਹ ਉਹਨਾਂ ਦਾ ਟਾਈਮ ਤੇ ਮਿਲਣਾ ਹੋਇਆ ਟਾਈਮ ਤੇ ਮਿਲਣਾ ਹੋਣ ਕਰਕੇ ਉਹ ਉਹਨੂੰ ਰਾਤ ਕੱਟਣੀ ਪਈ ਉਹਦੀਆਂ ਟੂਮਾਂ ਦੇਖ ਕੇ ਮੇਰੇ ਮਦੇ ਦੇ ਮਨ ਚ ਲਾਲਚ ਹੋ ਗਿਆ ਮੈਨੇ ਉਸ ਨੂੰ ਮਾਰਤਾ ਤੇ ਉਹਦਾ ਮੀਟ ਬਣਾ ਕੇ ਮਤਲਬ ਹੋਟਲ ਤੇ ਰੱਖ ਲਿਆ ਜਦੋਂ ਉਹਦਾ ਘਰ ਵਾਲਾ ਆਇਆ ਤਾਂ ਉਹਨੇ ਮਤਲਬ ਮੀਟ ਜਦੋਂ ਦੇਖਿਆ ਉਹਦੀ ਛਾਂਪ ਆਈ ਤੇ ਛਾਂਪ ਦੇ ਉੱਤੋਂ ਪਛਾਣ ਆ ਗਈ ਉਹੇ ਜੀਆਂ ਚੀਜ਼ਾਂ ਜਿਹੜੀਆਂ ਮਤਲਬ ਲੋਂਗਵਾਲ ਮੇਲੇ ਦੇ ਉੱਤੇ ਲੋਂਗਵਾਲ ਜਿਹੜਾ ਬਹੁਤ ਵੱਡਾ ਮੇਲਾ ਲੱਗਦਾ ਹਰਚੰਦ ਸਿੰਘ ਲੋਂਗਵਾਲ ਉਹਨਾਂ ਉੱਥੇ ਇਹ ਗੀਤ ਲਾਇਆ ਗਿਆ ਸੀ ਲੋਕਾਂ ਨੇ ਦੂਰੀ ਬਾਰ ਫਿਰ ਪਸੰਦ ਕੀਤਾ ਸੀ ਠੀਕ ਹੈ ਜੀ ਤੇ ਬਾਪੂ ਉਸ ਸਮੇਂ ਜੇ ਪਾ ਮਨ ਲੋ ਕਈ ਇਹ ਵੀ ਗੀਤਕਾਰ ਜਿਹੜੇ ਕਾਫੀ ਮਸ਼ਹੂਰ ਸੀਗੇ ਜਿਵੇਂ ਦੇਵਤਰੀਕਾਂ ਵਾਲੇ ਹੋਗੇ ਹਾਂਜੀ ਹੁਣ ਏਦਾਂ ਦੇ ਮੈਨੂੰ ਕਾਫੀ ਜਿਹੜੇ ਨਾਮਵਰ ਚਿਹਰੇ ਸੀਗੇ ਨਾ ਜੀ ਉਦੋਂ ਤੇ ਉਹਨਾਂ ਨਾਲ ਫਿਰ ਜਿਹੜਾ ਥੋੜਾ ਬਾਰਤਾਲਾਬ ਵਗੈਰਾ ਹੁੰਦੀ ਰਹਿੰਦੀ ਸੀ ਮੇਲ ਮੇਲ ਵਰਤਨ ਅਸਲ ਦੇ ਵਿੱਚ ਮੈਂ ਨਹੀਂ ਕਹਿੰਦਾ ਅਖਬਾਰ ਹੀ ਕਹਿੰਦੇ ਨੇ ਹਾਂਜੀ ਵੀ ਜਿਹੜਾ ਦੇਵ ਤਰੀਕੇ ਵਾਲਾ ਸੀ ਉਹ ਲੋਕ ਕਥਾਵਾਂ ਦਾ ਚੋਰ ਸੀ ਠੀਕ ਹੈ ਜੀ ਕਿਉਂਕਿ ਜਿਹੜੀ ਕਿਜ ਅਖਬਾਰਾਂ 'ਚ ਛਪ ਜਾਂਦੀ ਆ ਹਾਂਜੀ ਉਹ ਚੀਜ਼ ਤਕਰੀਬਨ ਪੱਕੀ ਹੁੰਦੀ ਆ ਬਿਲਕੁਲ 2 ਫਰਵਰੀ 1983 ਨੂੰ ਇੱਕ ਲੇਖ ਛਪਿਆ ਸੀ ਠੀਕ ਹੈ ਜੀ ਜਿਹਦੇ ਵਿੱਚ ਲਿਖਿਆ ਸੀ ਲੋਕ ਗਥਾਵਾਂ ਦਾ ਚੋਰ ਦੇਵ ਤਰੀਕੇ ਵਾਲਾ ਠੀਕ ਹੈ ਜੀ ਹਾਂ ਉਹ ਪੈਸੇ ਦੇ ਜ਼ੋਰ ਨਾਲ ਪੈਸੇ ਦੇ ਜ਼ੋਰ ਨਾਲ ਉਹਨੇ ਨਾਮਣਾ ਖੱਟ ਲਿਆ 20 25 ਕਿੱਲੇ ਜ਼ਮੀਨ ਵੀ ਬਣਾ ਲਈ ਪਰ ਉਹਦੀਆਂ ਲਿਖਤਾਂ ਜਿਹੜੀਆਂ ਸੀਗੀਆਂ ਉਹੋ ਮਤਲਬ ਉਹਦੀਆਂ ਖੁਦ ਲਿਖਤਾਂ ਨਹੀਂ ਸੀਗੀਆਂ ਅੱਛਾ ਪੈਸੇ ਦਾ ਦੇਵ ਤਰੀਕਿਆਂ ਬਾਰੇ ਅਖਬਾਰ ਦੇ ਵਿੱਚ ਨਾ ਜੀ ਤੇ ਇਦਾਂ ਦੀ ਕੋਈ ਹੋਰ ਚਾਲਕ ਵੀ ਖਰ ਤੁਹਾਡੇ ਕੋਲ ਤਾਂ ਪਤਾ ਹੋਊਗਾ ਕਿ ਤੁਸੀਂ ਉਸ ਸਮੇਂ ਦੇ ਮੰਨ ਲਓ ਬਸੈਂਦੇ ਰਹੇ ਹੋ ਨਾ ਅਸੀਂ ਤਾਂ ਚਲੋ ਜਿਵੇਂ ਕਹਿੰਦੇ ਵੀ ਹੁਣ ਦੀ ਜਨਰੇਸ਼ਨ ਦੇ ਵਿੱਚੋਂ ਅੱਗੇ ਮੁੰਡੇ ਜਿਹੜੇ ਹੈਗੇ ਆਂ ਨਹੀਂ ਜੀ ਉਦੋਂ ਵਾਲੇ ਅਖਬਾਰ ਦੇ ਵਿੱਚ ਪੜੇ ਛਪਿਆ ਸੀ ਹਾਂ ਜੀ ਅਖਬਾਰ ਦੇ ਵਿੱਚ ਛਪਿਆ ਸੀ ਬਕਾਇਦਾ ਤੌਰ ਤੇ ਰਿਕਾਰਡਿੰਗ ਨੰਬਰ ਕੰਪਨੀ ਦਾ ਨਾਮ ਦਰਜ ਸੀ ਠੀਕ ਹੈ ਜੀ ਕੀ ਦਾ ਨਾਮ ਦਰਜ ਸੀ ਉਹਦੇ ਵਿੱਚ ਇਹ ਸੀ ਆ ਵੀ ਆ ਸ਼ਾਈ ਦਾਸ ਦਾ ਕਿਸੇ ਦੇ ਵਿੱਚੋਂ ਕਟਿਆ ਆ ਫਲਾਨੇ ਦੇ ਕਿਸੇ ਹਦਮੋਦਰ ਦੇ ਕਿਸੇ ਚੋਂ ਕਟਿਆ ਆ ਫਲਾਨੇ ਦੇ ਕਿਸੇ ਚੋਂ ਕਟਿਆ ਉਹਨਾਂ ਦੇ ਨੰਬਰ ਦਿੱਤਾ ਵਾਸੀ ਫਲਾਨੇ ਤੋਂ ਮਤਲਬ ਸਿਰਫ ਦੇਵਤਰੀ ਕੀ ਵਾਲਾ ਹੀ ਪਾਇਆ ਹੋਰ ਸਾਰਾ ਕੁਝ ਮੈਟਰ ਉਹੀ ਦਾ ਉਹੀ ਆ ਪਰ ਬਾਪੂ ਸੁਣਨ ਦੇ ਵਿੱਚ ਸਾਡੇ ਨਾਲ ਇਹ ਵੀ ਗੱਲ ਕਈ ਵਾਰ ਆਈ ਆ ਹਾਂ ਕਹਿੰਦੇ ਵੀ ਜਦੋਂ ਤੁਸੀਂ ਕਿਸੇ ਮਹਿਫਲ ਦੇ ਵਿੱਚ ਪਹੁੰਚਦੇ ਸੀਗੇ ਤਾਂ ਉੱਥੇ ਜਿਹੜੇ ਚੰਗੇ ਚੰਗੇ ਰਾਈਟਰ ਸੀਗੇ ਤੇ ਉਹ ਛੱਡ ਕੇ ਪਰਾਂ ਨੂੰ ਹੋ ਜਾਂਦੇ ਸੀ ਮਹਿਫਲ ਹਾਂਜੀ ਇਹ ਹੁੰਦੀ ਸੀ ਅਕਸਰ ਹੋ ਜਾਂਦੀ ਸੀ ਤੇ ਇਹ ਮੰਨ ਲਓ ਕੋਈ ਇੱਕ ਦੋ ਚਿਹਰੇ ਕੋਈ ਯਾਦ ਨਹੀਂ ਇਦਾਂ ਦੇ ਜੀ ਦੇਵੀ ਖੋਦਾ ਜੀ ਅੱਛਾ ਦੇਵ ਖੋਦਾ ਜੀ ਹਾਂਜੀ ਦੇਵ ਤ੍ਰੀਕਾਂ ਲਈ ਵੀ ਮੰਨ ਲਓ ਇਦਾਂ ਦਾ ਹੋਇਆ ਵੀ ਜਦੋਂ ਤੁਸੀਂ ਜਿੱਥੇ ਪਹੁੰਚ ਜਾਂਦੇ ਸੀ ਤਾਂ ਸ਼ਾਇਦ ਉਹ ਪੈਰ ਛੱਡ ਜਾਂਦੇ ਸੀ ਉੱਥੋਂ ਜੀ ਤੇ ਹੋਰ ਇੱਕ ਦੋ ਬਾਪੂ ਜਿਹੜੇ ਬੰਦੇ ਸੀਗੇ ਐਸਾ ਦੇ ਹੋਰ ਕਿਸੇ ਨਾਲ ਆਪਣੀ ਕੋਈ ਜਲ ਨਹੀਂ ਸਾਜੀ ਨਹੀਂ ਸੀ ਹਾਂਜੀ ਤੇ ਨਹੀਂ ਆਪਾਂ ਕਿਸੇ ਨਾਲ ਜਲਨ ਸਾਦੀ ਰੱਖਦੇ ਸੀਗੇ ਪਰ ਦੇਵ ਜਰੂਰ ਕਰਦਾ ਸੀ ਇਦਾਂ ਦੇਵ ਦਾ ਸਿਰਫ ਇਸ ਗੱਲ ਦਾ ਸੀ ਕਿ ਵੀ ਉਹ ਚੋਰ ਐ ਚੋਰ ਨੂੰ ਕੋਈ ਪਿਆਰ ਨਹੀਂ ਕਰਦਾ ਹੁੰਦਾ ਬਿਲਕੁਲ ਬਿਲਕੁਲ ਜੀ ਅੱਛਾ ਬਾਪੂ ਨਾਲ ਨਾਲ ਆਪਾਂ ਹੁਣ ਗੱਲਬਾਤ ਕਰਾਂਗੇ ਪਰਿਵਾਰ ਦੀ ਹਾਂਜੀ ਪਰਿਵਾਰ ਦੇ ਵਿੱਚ ਹੁਣ ਜਦੋਂ ਤੁਸੀਂ ਸ਼ੁਰੂ ਕਰਿਆ ਤੁਸੀਂ 1971 ਤੋਂ ਕੀਤਾ ਸ਼ੁਰੂ 1960 ਦੇ ਵਿੱਚ 1966 ਦੇ ਵਿੱਚ ਤੁਸੀਂ ਸ਼ੁਰੂ ਕੀਤਾ ਜੀ ਤੇ ਉਸ ਤੋਂ ਲੈ ਕੇ ਹੁਣ ਤੱਕ ਬਾਪੂ ਜਿਹੜਾ ਪਰਿਵਾਰ ਦਾ ਸਾਥ ਕਿੰਨਾ ਕਰਿਆ ਨਾਲ ਪਰਿਵਾਰ ਦਾ ਸਾਥ ਮੈਨੂੰ ਕੋਈ ਨਹੀਂ ਰਿਹਾ ਗੁੱਡੀਆਂ ਮਰੀਆਂ ਮੇਰੇ ਨਾਲ ਇੰਟਰਸਟ ਜ਼ਰੂਰ ਰੱਖਦੀ ਹੈ ਰਈ ਠੀਕ ਹੈ ਜੀ ਤੇ ਲੱਤੀਆਂ ਵੱਲੋਂ ਜਿਹੜਾ ਸੀਗਾ ਪਿਆਰ ਸੀਗਾ ਬਾਕੀ ਪਰਿਵਾਰ ਵਿੱਚੋਂ ਨਹੀਂ ਕੋਈ ਮੇਲ ਖਾਂਦਾ ਕੋਈ ਨਹੀਂ ਮੇਲ ਖਾਂਦਾ ਹਾਂ ਇੱਕ ਗੱਲ ਹੈਗੀ ਆ ਵੀ ਜਦੋਂ ਮੈਂ ਕੋਈ ਗੀਤ ਲਿਖਦਾ ਤਾਂ ਮੈਂ ਘਰ ਵਾਲੀ ਨੂੰ ਸੁਣਾਉਣਾ ਹਾਂਜੀ ਤੇ ਘਰ ਵਾਲੀ ਉਹਦੇ ਵਿੱਚ ਕਹਿੰਦੀ ਐ ਇੱਥੇ ਆ ਨਹੀਂ ਆ ਚੀਜ਼ ਜਿੱਤਦੀ ਐ ਇਹਦੀ ਜਰੂਰ ਹੈ ਠੀਕ ਹੈ ਜੀ ਉਹ ਵੀ ਦੇ ਖੁਸ਼ ਹੋਵੇ ਖੋਸ਼ ਹੋਵੇ ਮੂਡ ਤੇ ਹੁਣ ਤਾਂ ਫਿਰ ਦੱਸ ਰਹੇ ਹਾਂ ਹਾਂਜੀ ਵੀ ਕੁਝ ਇੱਥੇ ਆ ਚੀਜ਼ ਵੱਖਰੀ ਹੋ ਸਕਦੀ ਆ ਤੇ ਕਈ ਵਾਰ ਬਾਪੂ ਜੀ ਨਾ ਹੁਣ ਦੇਖਦੇ ਆ ਜਰਾ ਤਰ ਆ ਆਮ ਤੌਰ ਤੇ ਤੁਸੀਂ ਵੀ ਦੇਖਿਆ ਹੋਊ ਜਰ ਤਰ ਇੰਟਰਵਿਊ ਦੇ ਵਿੱਚ ਆ ਆਮ ਦੇਖਦੇ ਆ ਰਾਈਟਰਾਂ ਵੱਲੋਂ ਕਈ ਵਾਰ ਦੱਸਿਆ ਜਾਂਦਾ ਵੀ ਸਾਡੀ ਜਿਹੜੀ ਮੰਗ ਹੁੰਦੀ ਆ ਵੀ ਸਾਡਾ ਕੋਈ ਗੀਤ ਆ ਸਾਨੂੰ ਉਹਦਾ ਜਿਹੜਾ ਪੂਰਾ ਮੁੱਲ ਨਹੀਂ ਮਿਲਦਾ ਕਈ ਵਾਰ ਕਲਾਕਾਰ ਐਸੇ ਵੀ ਹੁੰਦੇ ਨੇ ਉਹ ਗੀਤ ਲੈ ਜਾਂਦੇ ਨੇ ਉਹਦਾ ਪ੍ਰੋਪਰਲੀ ਤੌਰ ਤੇ ਤਾਂ ਕੀ ਵੱਲੋਂ ਵੀ ਫ੍ਰੀ ਦੇ ਬਜਟ ਦੇ ਵਿੱਚ ਉਹ ਗੀਤ ਲੈ ਜਾਂਦੇ ਨੇ ਤੁਹਾਡੇ ਨਾਲ ਕਦੇ ਏਦਾਂ ਹੋਇਆ ਮੇਰੇ ਨਾਲ ਹੋਇਆ ਜੀ ਮੇਰੇ ਨਾਲ ਨੰਬਰ ਕਲਾਕਾਰਾਂ ਨੇ ਉਹ ਮੇਰੀ ਇਹਦੇ ਵਿੱਚ ਵੀ ਹੈਗੀ ਆ ਜੀ ਜਿਹੜੀ ਮੇਰੀ ਮਤਲਬ ਪੰਜਾਬੀ ਟ੍ਰਿਬਿਊਨ ਚ ਸਪੇ ਮੇਰੀ ਵਾਸਤੇ ਲੇਖ ਲਿਖ ਸਕਦੇ ਨੇ ਉਹਨਾਂ ਦੇ ਵਿੱਚ ਮੈਂ ਇਹ ਦੱਸਿਆ ਵਾ ਕਈ ਬੰਦਿਆਂ ਨੇ ਮਤਲਬ ਮੈਨੂੰ ਇਹ ਗੱਲ ਕਰਕੇ ਪੈਸੇ ਨਾਲ ਖਰੀਦਣ ਦੀ ਕੋਸ਼ਿਸ਼ ਕੀਤੀ ਆ ਕਿ ਤੇਰੇ ਨੌਕਟ ਦੇਾਂਗੇ ਤੇ ਤੂੰ ਪੈਸੇ ਜਿੰਨੇ ਕਹੇਗਾ ਲੈ ਲਾ ਉਹਨਾਂ ਦਿਨਾਂ ਦੇ ਵਿੱਚ ਮੈਨੂੰ 5500 ਰੁਪਇਆ ਇੱਕ ਗੀਦਾ ਮਿਲਦਾ ਸੀ ਠੀਕ ਹੈ ਜੀ ਪਰ ਨਹੀਂ ਮੈਂ ਉਹ ਪਰ ਤੁਸੀਂ ਮਨਾ ਕਰਤਾ ਹਾਂ ਕੁਲਦੀਪ ਮਾਨਕ ਜੀ ਨੇ ਮੈਨੂੰ 5200 ਰੁਪਇਆ ਕਹਤਾ ਸੀ ਅੱਛਾ ਜੀ ਤੇ ਉਹ ਮੈਂ ਗੀਤ ਸੀਗੀ ਵੀ ਤੇਰੀ ਜਾਨੀ ਜਵਾਨੀ ਸਾਰੀ ਵਿੱਚ ਕੋਲੋਲਾ ਨੇ ਤੈਨੂੰ ਕਰ ਕਰ ਮਿੰਤਾ ਰਾਂਝਾ ਹਾਰੀ ਚੰਗਾ ਚੋਖਾ ਖਾਣਾ ਬੁਰਾ ਬੋਲਦਾ ਰਾਂਝਾ ਵੇ ਮੱਥੇ ਤੇਉੜੀਆਂ ਪਾਉਣੇ ਕਾਹਨੂੰ ਕੰਮ ਦੇ ਵਾਰੀ ਇਹ ਮੈਂ ਮਤਲਬ ਇਹ ਹੀ ਦੇ ਰਾਂਝੀ ਦਾ ਲਿਖਿਆ ਸੀਗਾ ਪਰ ਜਾਈ ਨੇ ਉਹਨੂੰ ਤਾਨਾ ਮਾਰਿਆ ਸੀ ਇਸ ਕਰਕੇ ਉਹ ਆਪਣੇ ਵਤਨ ਨੂੰ ਛੱਡ ਗਿਆ ਤੇ ਬਾਪੂ ਫਿਰ ਇਹ ਗਾਣਾ ਫਿਰ ਰਿਕਾਰਡ ਹੋਇਆ ਕਮਲੋ ਏ ਕੋਆਰਡੀਨੇਟ ਹਾਂ ਫਿਰ ਤੁਸੀਂ ਜਵਾਬ ਦੇਤਾ ਮੰਨ ਲਓ ਉਹਨਾਂ ਨੂੰ ਹਾਂ ਮੈਂ ਰਿਕਾਰਡ ਵੀ ਤੇ ਕੋਈ ਇਸ ਤਰ੍ਹਾਂ ਦੇ ਪਪੂ ਜਿਹੜੇ ਹੋਰ ਕਿਸੇ ਜਿਹੜੇ ਤੁਹਾਡੇ ਮਾਈਂਡ ਦੇ ਵਿੱਚ ਆ ਰਹੇ ਨੇ ਕੁਝ ਤੁਹਾਡੇ ਯਾਦ ਹੋਏ ਚੀਜ਼ਾਂ ਕਿਵੇਂ ਜੀ ਜਿਵੇਂ ਹੁਣ ਮੰਨ ਲਓ ਆਪਾਂ ਆਮ ਤੌਰ ਤੇ ਕੀ ਹੁੰਦਾ ਜਦੋਂ ਉਹ ਤੁਹਾਨੂੰ ਠੇਸ ਲੱਗੇ ਹੋ ਦਿਲ ਨੂੰ ਉਦੋਂ ਜਦੋਂ ਤੁਹਾਨੂੰ ਕਹਿੰਗੇ ਖਰੀਦਣ ਦੀ ਗੱਲ ਕਰੀ ਉਹਨਾਂ ਨੇ ਨਾ ਵੀ 5500 ਰੁਪਏ ਮੁੱਲ ਪਾਇਆ ਉਹਨਾਂ ਨੇ ਕਿਉਂਕਿ ਜਿਹੜੀ ਥੋੜੀ ਕਲਾਕਾਰੀ ਹੁੰਦੀ ਆ ਇਹਦੀ ਕੋਈ ਹੱਦ ਨਹੀਂ ਹੁੰਦੀ ਕੋਈ ਸਰਹੱਦ ਨਹੀਂ ਹੁੰਦੀ ਇਹਦਾ ਕੋਈ ਮੁੱਲ ਨਹੀਂ ਹੁੰਦਾ ਹਾਂਜੀ ਹਾਂਜੀ ਇਹਨਾਂ ਦਾ ਆਪਾਂ ਕਦੇ ਵੀ ਮੁੱਲ ਪਾਈ ਨਹੀਂ ਸਕਦੇ ਅਣਮੋਲ ਚੀਜ਼ਾਂ ਹੁੰਦੀਆਂ ਨੇ ਪਰ ਫਿਰ ਵੀ ਇੱਕ ਹੌਂਸਲਾ ਫਜਾਈ ਦੇ ਲਈ ਕਲਾਕਾਰ ਦੀ ਇੱਕ ਹੌਂਸਲਾ ਫਜਾਈ ਹੁੰਦੀ ਆ ਇੱਕ ਪਿਆਰ ਦੇਣ ਦੇ ਤੌਰ ਤੇ ਬਾ ਤੋਹਫੇ ਦੇ ਤੌਰ ਤੇ ਆਪਾਂ ਕਹਿ ਸਕਦੇ ਆ ਵੀ ਆਪਾਂ ਨੂੰ ਕੋਈ ਜਿਹੜੀ ਉਹ ਮੁੱਲ ਪਾਉਣਾ ਉਹ ਉੱਥੇ ਗਲਤ ਠਹਿਰਾ ਸਕਦੇ ਆ ਗਲਤ ਗਲਤੀ ਹੈ ਜੀ ਹਾਂਜੀ ਬਿਲਕੁਲ ਗਲਤ ਹੈ ਜੀ ਇਹ ਤੇ ਕੁਝ ਇਸ ਤਰ੍ਹਾਂ ਦਾ ਤੁਹਾਡੇ ਨਾਲ ਕੋਈ ਹੋਲ ਹਾਰਸਾ ਜਿਹੜਾ ਵਾਪਰਿਆ ਹੋਵੇ ਕਦੇ ਹਾਛੇ ਤਾਂ ਬਹੁਤ ਵਰਤੇ ਨੇ ਪਰ ਉਹਨਾਂ ਬਾਰੇ ਹੁਣ ਆਪਾਂ ਕਹਿ ਨਹੀਂ ਸਕਦੇ ਪਰ ਫਿਰ ਵੀ ਜਿਵੇਂ ਬਾਪੂ ਜਿਵੇਂ ਕੋਈ ਮੰਗੋ ਸਮਝ ਨਹੀਂ ਕੀਤਾ ਜੀ ਮੈਂ ਨਾਵਲ ਵੀ ਲਿਖੇ ਨੇ ਠੀਕ ਹੈ ਜੀ ਮੇਰੇ ਚਾਰ ਨਾਵਲ ਨੇ ਰੁੱਖੇ ਦਿਨ ਉਦਾਸ ਰਾਤਾਂ ਪਰਾਈ ਤਾਸ ਦੇ ਪੱਤੇ ਤੇ ਉਹੋ ਘਰੇ ਉਹਨਾਂ ਦੀ ਬੇਕਦਰਹੀ ਹੁੰਦੀ ਸੀ ਸਵਿਟਜ਼ਰਲੈਂਡ ਦੇ ਵਿੱਚ ਮੇਰਾ ਇੱਕ ਦੋਸਤ ਸੀ ਹਾਂਜੀ ਤੇ ਉਹ ਮੈਨੂੰ ਕਹਿੰਦਾ ਵੀ ਮੈਂ ਸ਼ਿਪਵਾ ਦੂੰ ਯਾਰ ਤੂੰ ਮੈਨੂੰ ਦੇ ਦੇ ਉਹ ਮੈਂ ਉਹਨਾਂ ਨੂੰ ਦੇ ਦਿੱਤੇ ਠੀਕ ਹੈ ਕੋਈ ਨਾ ਉਹਦਾ ਕੋਈ ਚਿੱਠੀ ਪੱਤਰ ਨਾ ਕੋਈ ਉਹਦਾ ਪਤਾ ਟਿਕਾਣਾ ਅੱਛਾ ਨਹੀਂ ਆਇਆ ਇੱਕ ਬਾਪੂ ਮੇਰੇ ਗੱਲ ਮੰਨਦੇ ਵਿੱਚ ਨਾ ਬਹੁਤ ਸਮੇਂ ਤੋਂ ਹਾਂਜੀ ਘੁੰਮ ਰਹੀ ਹੈ बार-बार ਗੱਲ ਇਹ ਹਾਂਜੀ ਜਦੋਂ ਅਸੀਂ ਰਾਈਟਰਾਂ ਤੋਂ ਜਦੋਂ ਇੰਟਰਵਿਊ ਕਰਦੇ ਆ ਹਾਂਜੀ ਤੇ ਤੁਸੀਂ ਵੀ ਘਰ ਜਲਦਤਰ ਸੁਣੀਆਂ ਹੋਣੀਆਂ ਗੱਲਾਂ ਇਹ ਆ ਮੰਨ ਲਓ ਰਾਈਟਰ ਦਾ ਇਹ ਕਿ ਸੁਣਿਆ ਵੀ ਅਸੀਂ ਕਹਿੰਦੇ ਵੀ ਇਹਦੇ ਨਾਲ ਘਰ ਨਹੀਂ ਚੱਲਦਾ ਇਹ ਗੱਲਾਂ ਹੁੰਦੀਆਂ ਇਹ ਬਸ ਇਹ ਹੈ ਜੀ ਇਹ ਗੱਲ ਹੈਗੀ ਮਨੋ ਜਿਹੜਾ ਬੰਦਾ ਇਹਦੇ ਨਾਲ ਘਰ ਤੇ ਲਾ ਸਕਦਾ ਉਹ ਕਰਮ ਵਾਲਾ ਠੀਕ ਹੈ ਜੀ ਕਿਉਂਕਿ ਜਿਹੜੀ ਮਤਲਬ ਕਮਾਈ ਦੀ ਲੋੜ ਹੁੰਦੀ ਹੈ ਘਰ ਤੇ ਲਾਉਣ ਵਾਸਤੇ ਇਹਦੇ ਵਿੱਚ ਕਮਾਈ ਨਹੀਂ ਹੈ ਅੱਛਾ ਜੀ ਇਹਦੇ ਵਿੱਚ ਸਿਰਫ ਬੰਦੇ ਦੀ ਸੌਂਰਤੀ ਆ ਨੋਈ ਬਣਦਾ ਕਲਰ ਨਾ ਬਣਦਾ ਹਾਂ ਕਿਉਂਕਿ ਜਿਹੜੀਆਂ ਕੰਪਨੀਆਂ ਨੇ ਇਹ ਵੀ ਥੋੜੇ ਜਿਹੇ ਪੈਸੇ ਦਿੰਦੀਆਂ ਨੇ ਜਿਵੇਂ ਕਿ ਆਪਾਂ ਕਹਿੰਦੀ ਵੀ ਆਪਣੇ ਸਰਦਾ ਵਜੋਂ ਅਸੀਂ ਮਹਾਰਾਜ ਅੱਗੇ ਮੱਥਾ ਟੇਕਦਿਆਂ ਜੇ 10 ਰੁਪਏ ਟੇਕਤੇ ਤਾਂ ਵੀ ਠੀਕ ਆ ਜੇ 100 ਰੁਪਏ ਤਾਂ ਠੀਕ ਤਾਂ ਉਹ ਵੀ ਠੀਕ ਕੋਈ ਵੱਡਾ ਰੋਧਾ ਨਹੀਂ ਹੈ ਵੱਡਾ ਰੋਧਾ ਨਹੀਂ ਹੈ ਕਿਉਂਕਿ ਮੇਰੇ ਦੋ ਗੀਤ ਪੌਲੀਡੋਰ ਦੇ ਵਿੱਚ ਰਿਕਾਰਡਿੰਗ ਹੋਈ ਸੀ ਠੀਕ ਹੈ ਜੀ ਉਹ ਉਹਨਾਂ ਦੇ ਵਿੱਚ ਮੈਨੂੰ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ 70 ਰੁਪਏ ਦਿੱਤੇ ਸੀਗੇ ਜਦੋਂ ਕਿ 25 ਰੁਪਏ ਦਿੱਲੀ ਦਾ ਜਾਣ-ਜਾਣ ਦਾ ਕਿਰਾਇਆ ਸੀ ਠੀਕ ਹੈ ਜੀ ਤੇ ਬਾਪੂ ਹੁਣ ਉਮਰ ਕਿੰਨੀ ਹੋ ਚੁੱਕੀ ਥੋਡੀ ਮੈਨੂੰ 71 ਮਾਸਾ ਲੱਗਣ ਵਾਲਾ ਜੀ 71 ਮਾਸਾ ਲੱਗਣ ਵਾਲਾ ਤੁਹਾਨੂੰ ਜਿਹੜੀ ਬਾਪੂ ਦੀ ਥੋੜੀ ਜਵਾਨੀ ਲੰਘ ਗਈ ਹੁਣ ਉਹ ਸਮੇਂ ਨੂੰ ਕਿੰਨਾ ਕ ਕੋਸ਼ਦਿਆਂ ਕਰਾਂ ਮੈਂ ਕੋਸ਼ਦਾ ਨਹੀਂ ਹੈਗਾ ਅਸੇ ਜੀ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਜਵਾਨੀ ਕੀ ਹੁੰਦੀ ਹੈ ਤੇ ਬੜੇ ਪੱਕੀ ਹੁੰਦਾ ਕਿਉਂਕਿ ਹਲੇ ਵੀ ਮੈਂ 8 ਘੰਟੇ ਕੰਮ ਕਰਕੇ ਕਰਦੀ ਕਬੀਲਦਾਰੀ ਸਾਰੀ ਕਿਉਂਕਿ ਵਾਹ ਵਾਹ ਕਿਆ ਬਾਤ ਹੈ ਤੇ ਬਾਪੂ ਨਾਲ ਨਾਲ ਗੱਲਾਂ ਦਾ ਆਪਾਂ سلسلہ ਹੋਰ ਵੀ ਜਾਰੀ ਰੱਖੀਏ ਕਿਉਂਕਿ ਤੁਹਾਡੀਆਂ ਗੱਲਾਂ ਬਹੁਤ ਘੈਂਟ ਨੇ ਤੇ ਜਿਹੜੀ ਤੁਹਾਡੀ ਹੁਣ ਜਿਵੇਂ ਤੁਸੀਂ 71 ਸਾਲ ਬੱਪੂ ਤੁਹਾਡੀ ਉਮਰ ਹੋ ਚੁੱਕੀ ਹੈ ਨਾ 71 ਸਾਲਾਂ ਵਿੱਚ ਤੁਹਾਡਾ ਕੋਈ ਐਹੋ ਜਿਹਾ ਕਿੱਸਾ ਜੀ ਨੂੰ ਤੁਸੀਂ ਲੈ ਕੇ ਬਹੁਤ ਜ਼ਿਆਦਾ ਹੱਸੇ ਹੋ ਬਹੁਤ ਖੁਸ਼ ਹੋਗੇ ਤੁਸੀਂ ਉਹ ਚੀਜ਼ ਨੂੰ ਲੈ ਕੇ ਹਾਂਜੀ ਮਤਲਬ ਜਿਹੜੇ ਨਾ ਲੀਡਰ ਨੇ ਹਾਂਜੀ ਇਹ ਡਾਕਟਰ ਭੀਮਰਾਓ ਉਮੀਦਵਾਰ ਦੀ ਪਿੱਠ 'ਤੇ ਸੁਰਾ ਮਾਰਦੇ ਨੇ ਵਾਹ ਕਿਉਂਕਿ ਉਹਨਾਂ ਨੇ ਇਹਨਾਂ ਨੂੰ ਤਨਖਾਹ ਲਈ ਸੀ ਵੀ ਇਹ ਲੋਕਾਂ ਦੇ ਘਰ ਚੱਲਦੇ ਰਹਿਣ ਭੁੱਖੇ ਨਾ ਮਰਨ ਇਹਨਾਂ ਨੂੰ ਤਨਖਾਹ ਲਾਤੀ ਠੀਕ ਹੈ ਜੀ ਵੀ ਲਓ ਬਈ ਤੁਸੀਂ ਸਾਰੀ ਉਮਰ ਤੁਹਾਨੂੰ ਇਹ ਤਨਖਾਹ ਮਿਲੂਗੀ ਠੀਕ ਹੈ ਜੀ ਤੇ ਤੁਸੀਂ ਲੋਕਾਂ ਦੇ ਕੰਮ ਕਰੋ ਹਾਂਜੀ ਪਰ ਇਹਨਾਂ ਲੋਕਾਂ ਨੇ ਕੀ ਕਰਿਆ ਪਰਿਵਾਰਵਾਦ ਬਣਾ ਲਿਆ ਠੀਕ ਹੈ ਜੀ ਪਰਿਵਾਰਵਾਦ ਦੇ ਨਾਲ ਨਾਲ ਮਤਲਬ ਫੈਕਟਰੀਆਂ ਦੇ ਕੋਲੋਂ ਆਪਣਾ ਕਮਿਸ਼ਨ ਲੈਣਾ ਸ਼ੁਰੂ ਕਰਤਾ ਕਮਿਸ਼ਨ ਦੇ ਨਾਲ ਨਾਲ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕਰਤਾ ਜਿਵੇਂ ਬਾਦਲ ਸਾਬ ਹੋਰਾਂ ਨੇ ਕਰਿਆ ਕਿਉਂਕਿ ਉਹਨਾਂ ਦੀ ਆਮਦਨ ਅੱਜਕੱਲ 6.5 ਲੱਖ ਰੁਪਏ ਮਹੀਨੇ ਦੀ ਆ ਹਾਂਜੀ ਤਕਰੀਬਨ 6.5 ਲੱਖ ਰੁਪਏ ਦਾ ਮਹੀਨੇ ਦੀ ਹੁੰਦੀ ਹੈ। ਤੇ ਬਾਪੂ ਜਿਵੇਂ ਹੁਣ ਥੋੜੀ ਲਿਖਤ ਦੀ ਗੱਲ ਕਰੀਏ ਨੇ ਆਪਾਂ ਨੇ ਵੀ ਜਿਹੜੇ ਹੁਣ ਤੱਕ ਤੁਹਾਡੇ ਗੀਤ ਜਿਹੜੇ ਕਿੰਨੇ ਕਾਹਲੇ ਮਾਰਕੀਟ ਦੇ ਵਿੱਚ ਆਏ ਨੇ? ਮੇਰੇ 29 ਗੀਤ ਮਾਰਕੀਟ ਕੀ 29 ਗੀਤ ਆਏ ਨੇ। ਉਹਨਾਂ ਚ ਜਿਹੜੇ ਨਾਮਵਰ ਕਲਾਕਾਰ ਕੋਸ਼ ਐਸੇ ਅ ਕਰਨੈਲ ਹੀਰਾ ਕਰਨੈਲ ਹੀਰਾ ਜੀ। ਮੇਰਾ ਹੀ ਸੀ ਗੀਤ ਸੀ। ਠੀਕ ਹੈ ਜੀ। ਤੇ ਅਨੀਤਾ ਸਮਾਣਾ ਠੀਕ ਹੈ ਜੀ। ਆਪਣੇ ਹਾਕਮ ਬਖਤਰੀ ਵਾਲਾ ਠੀਕ ਹੈ ਜੀ। ਤੇ ਆਪਣੇ ਪ੍ਰੀਤ ਮਸ਼ੀਨ ਸੰਕੀ ਜੀ ਗੁਰਨਾਮ ਰਸੀਲਾ ਜੀ ਬੂਟਾ ਖਾਂ ਕਨੇਡਾ ਵਾਲਾ ਠੀਕ ਹੈ ਜੀ ਇਹੋ ਜੀ ਕਲਾਕਾਰ ਹੈ ਜਿਹੜੇ ਮਨ ਨੂੰ ਬਹੁਤ ਜਿਹੜੇ ਕਲਾਕਾਰ ਨੇ ਨਾਮੀ ਜਿਹੜੇ ਹਿੱਟ ਜਿਹੜੇ ਮਨ ਨੂੰ ਕਹਿੰਦੇ ਆਪਾਂ ਵੀ ਗੀਤ ਜਿਹੜਾ ਬਾਪੂ ਇਹੋ ਜਿਹੇ ਕਿਹੜਾ ਗੀਤ ਜਿਹੜਾ ਤੁਹਾਡਾ ਸਭ ਤੋਂ ਵੱਧ ਜਿਹੜਾ ਮਨ ਨੂੰ ਵੀ ਐ ਧੁੰਮਾ ਪਾਤੀਆਂ ਗੀਤ ਨੇ ਗੀਤ ਮੇਰਾ ਅਨੀਤਾ ਸਮਾਣਾ ਤੇ ਕਰਨੈਲ ਹੀਰੇ ਨੇ ਗਾਇਆ ਸੀ ਤੈਨੂੰ ਸਬਰ ਰਹਾਣੀਆਂ ਕਰਨਾ ਪਊ ਠੀਕ ਹੈ ਜੀ ਇੱਕ ਉੱਤੇ ਪੱਥਰ ਧਰਨਾ ਪਊ ਮੇਰੇ ਬੋਲ ਕੰਨਾਂ ਵਿੱਚ ਪੈ ਗਿਆ ਜੀ ਨੂੰ ਮੈਂ ਮੰਗੀ ਵਿਆਹ ਮੰਗਦੀ ਕੱਲ ਆ ਕੇ ਬਚੂ ਲੱਗੇ ਗਿਆ ਵਾਹ ਕਿਆ ਬਾਤ ਬਾਪੂ ਕਿਵੇਂ ਫਿਰ ਆਉਂਦੀ ਹੈ ਇਹ ਜਿਹੇ ਚੀਜ਼ਾਂ ਦਿਮਾਗ 'ਚ ਕਿਵੇਂ ਆਉਂਦੀਆਂ ਚੀਜ਼ਾਂ ਇਹ ਦਿਮਾਗ ਦੇ ਵਿੱਚ ਪਹਿਲਾਂ ਮੇਰਾ ਗਾਇਕ ਬਣਨ ਦਾ ਇਰਾਦਾ ਸੀ ਠੀਕ ਹੈ ਜੀ ਮੈਂ ਸਟੇਜਾਂ ਤੇ ਹੁਣ ਵੀ ਗਾਗੂ ਲੈਣਾ ਹਾਂਜੀ ਉਸ ਤੋਂ ਬਾਅਦ ਫਿਰ ਦਿੱਲੀ ਦਾ ਮੈਨੂੰ ਤਕਰੀਬਨ ਕੋਈ ਵੀ ਇਲਾਕਾ ਨਹੀਂ ਹੈਗਾ ਜਿੱਥੇ ਨਾਂ ਗਿਆ ਹੋਮਾ ਵੱਡੀ ਤਾਂ ਖੁਸ਼ੀ ਦੀ ਗੱਲ ਇਹ ਆ ਕਿ ਮੈਂ ਰਾਸ਼ਟਰਪਤੀ ਭਵਨ ਦੇ ਵਿੱਚ ਵੀ ਕਈ ਰਾਤਾਂ ਕੱਟੀਆਂ ਨੇ ਠੀਕ ਹੈ ਜੀ ਤੇ ਉਦੋਂ ਮਤਲਬ ਜਦੋਂ ਵੀ ਜਾਂਦੇ ਸੀ ਗੁਰਨਾਮ ਦੇ ਸਿਲਾ ਜੀ ਵਾਸਤੇ ਮੈਂ ਮੈਂ ਸਿਲਵਰ ਰਿਕਾਰਡਿੰਗ ਦੇ ਵਾਸਤੇ ਟਾਈਮ ਲੈ ਕੇ ਹੁੰਦਾ ਹੁੰਦਾ ਸੀ ਉਹਨਾਂ ਕੋਲ ਠੀਕ ਹੈ ਜੀ ਤੇ ਉਦੋਂ ਜਾਂਦੇ ਸੀਗੇ ਉਦੋਂ ਮਤਲਬ ਬਹੁਤ ਵਧੀਆ ਉਹਨਾਂ ਉੱਥੇ ਮੇਰੀ ਬਹੁਤ ਇੱਜ਼ਤ ਕਰਦੇ ਸੀਗੇ ਵੱਡੀ ਗੱਲ ਇੱਕ ਹੋਰ ਵੀ ਆ ਕਿ 1972 ਦੇ ਵਿੱਚ ਉਦੋਂ ਮੈਂ ਛੋਟਾ ਜਿਹਾ ਸੀ ਮੇਰੀ ਮਾਂ ਬਹੁਤ ਦਲੇਰ ਸੀ ਅੱਛਾ ਜੀ ਮੈਂ ਮੇਰੀ ਮਾਂ ਨੂੰ ਕਿਹਾ ਵੀ ਮੈਂ ਤਾਂ ਇੰਦਰਾ ਗਾਂਧੀ ਨਾਲ ਹੱਥ ਮਿਲਾਉਣਾ ਕਹਿੰਦੀ ਆ ਜਾ ਪੁੱਤ ਮੈਂ ਮਿਲਾਉਣੀ ਆ ਠੀਕ ਹੈ ਜੀ ਤੇ ਭਾਈ ਅਸੀਤਾ ਦੇਖ ਕੇ ਤੁਸ ਮੇਰੀ ਬਾਹ ਫੜੀ ਮੇਰੀ ਬਾਣੇ ਤੇ ਜਾ ਕੇ ਇੰਦਰ ਗਾਂਧੀ ਦੇ ਕੋਲ ਰਖਤੀ ਤੇ ਉਹਨੇ ਹੱਥ ਕੱਢਿਆ ਮੈਂ ਹੱਥ ਮਲਾਇਆ ਤੇ ਉਹ ਮੇਰੀ ਬਹੁਤ ਵੱਡੀ ਪ੍ਰਾਪਤੀ ਹੈ ਜੀ ਵਾਹ ਕੀ ਬਾਤ ਇਹ ਬਾਪੂ ਮੇਰੇ ਖਿਆਲ ਆ ਵੀ ਬਹੁਤ ਘਟ ਲੋਕਾਂ ਨਾਲ ਬੱਪੜਦੀਆਂ ਘਟਣਾ ਜਿਹੜੀਆਂ ਹੈਗੀਆਂ ਹਾਂਜੀ ਇਹ ਘਟਣਾ ਜਿਹੜੀਆਂ ਬੱਪੜਦੀਆਂ ਨੇ ਨਾ ਅਸੀਂ ਮਤਲਬ ਮੈਂ ਕਿਸੇ ਗੱਲ ਦੇ ਵਿੱਚ ਖੁਸ਼ੀ ਤੇ ਗਮੀ ਨੂੰ ਇੱਕੋ ਹੀ ਸਮਝਦਾ ਠੀਕ ਹੈ ਜੀ ਬਾਲਾ ਮੈਂ ਖੁਸ਼ੀ ਨੂੰ ਵੀ ਮਾਈਂਡ ਕਰਦਾ ਮੈਂ ਬਾਲਾ ਗਮੀ ਨੂੰ ਵੀ ਮਾਈਂਡ ਕਰਦਾ ਠੀਕ ਹੈ ਜੀ ਤੇ ਸਿਰਫ ਮੈਂ ਖੁਸ਼ ਰਹਿਣ ਦੀ ਕੋਸ਼ਿਸ਼ ਕਰਦਾ ਮੈਨੂੰ ਕਿਸੇ ਨਾਲ ਕੋਈ ਤਲਕ ਨਹੀਂ ਹੈ ਠੀਕ ਹੈ ਜੀ ਜੇ ਕੋਈ ਬੰਦਾ ਦੁਖੀ ਹੈਗਾਗਾ ਹਾਂਜੀ ਉਹਨੂੰ ਵੀ ਕਹੀਦਾ ਵੀ ਯਾਰ ਇਹ ਨਹੀਂ ਕਰਨਾ ਵੀ ਖੁਸ਼ ਰਹੇਗਾ ਖੁਸ਼ ਰਹੇ ਠੀਕ ਹੈ ਖੁਸ਼ ਰਹੇਗਾ ਤਾਂ ਤੇਰਾ ਖੂਨ ਬਣੂਗਾ ਜੇ ਤੂੰ ਖੁਸ਼ ਨਾ ਰਹੇਗਾ ਤੇਰਾ ਖੂਨ ਮੱਚੂਗਾ ਬਾਪੂ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ ਹਾਂਜੀ ਕੋਈ ਉਹਨਾਂ ਨੂੰ ਹਸਾਉਣ ਦੇ ਲਈ ਕੋਈ ਇਹੋ ਜਿਹੀ ਗੱਲ ਵੈਸੇ ਹੁਣ ਮੈਂ ਸਟੇਜ ਛੱਡੀ ਵੀ ਆ ਅੱਛਾ ਜੀ ਸਟੇਜ ਛੱਡੀ ਆ ਬਸ ਸਟੇਜ ਦੇ ਉੱਤੇ ਮੈਂ ਮਤਲਬ ਵਹਾਸੀ ਮਜ਼ਾਕ ਵਾਲਾ ਵੀ ਕੰਮ ਕਰ ਲੈਂਦਾ ਕੋਈ ਇੱਕ ਅੱਧੀ ਚਲਕ ਜੀ ਹੋ ਜੇ ਛੋਟੀ ਜੀ ਹਲਕੀ ਬੁਲਕੀ ਜਨੀਕ ਮਾਈਂਡ ਚ ਕੋਈ ਜ਼ਿਆਦਾ ਕੁਛ ਨਹੀਂ ਹੁਣ ਮੈਨੂੰ ਯਾਦ ਨਹੀਂ ਹੈ ਅੱਛਾ ਠੀਕ ਹੈ ਜੀ ਤੇ ਜਿਵੇਂ ਹੁਣ ਬਾਪੂ ਆਪਾਂ ਗੱਲ ਕਰੀ ਲਿਖਤ ਦੀ ਕਹਿੰਦੇ ਆ ਗੁਰੂ ਬਿਨਾ ਗਤ ਨਹੀਂ ਹਾਂਜੀ ਤੇ ਫਿਰ ਗੁਰੂ ਕਹਿੰਦਾ ਨੂੰ ਮੰਨਦੇ ਹਾਂ ਗੁਰੂ ਦੀ ਗੱਲ ਕਰਦੇ ਆ 1984 ਦੇ ਵਿੱਚ ਹਾਂਜੀ ਮੈਂ ਘਰੋਂ ਰੁਸ ਕੇ ਠੀਕ ਹੈ ਜੀ ਅਬਦੀ ਮਾਪੇ ਉਹਨਾਂ ਰੁਸ ਕੇ ਲੁਧਿਆਣੇ ਚਲੇ ਗਿਆ ਠੀਕ ਹੈ ਜੀ ਲੁਧਿਆਣੇ ਮੈਂ ਜਦੋਂ ਦਫ਼ਤਰਾਂ ਦੇ ਵਿੱਚ ਗਿਆ 1 ਮਹੀਨਾ ਮੈਂ ਉੱਥੇ ਜਾ ਕੇ ਕੰਮ ਕੀਤਾ ਮੇਰੇ ਰਿਸ਼ਤੇਦਾਰ ਸੀ ਜਿੱਦੇ ਮੈਨੂੰ ਤਨਖਾਹ ਮਿਲੀ ਹਾਂਜੀ ਤਾਂ ਮੈਂ ਉੱਥੇ ਉਹਨਾਂ ਦੇ ਦਫ਼ਤਰਾਂ ਤੇ ਗਿਆ ਠੀਕ ਹੈ ਜੀ ਤੇ ਹਰੇਕ ਕਲਾਕਾਰ ਨੇ ਮੈਨੂੰ ਰੱਜਮ ਪਿਆਰ ਦਿੱਤਾ ਗਲ ਬੱਕੜੀਆਂ ਪਾਈਆਂ ਉੱਥੇ ਜਿਹਦੇ ਰਿਸ਼ਤੇਦਾਰ ਕੋਲੇ ਗਿਆ ਸੀ ਉਹ ਤੇ ਕਿਰਦਨ 40 45 ਲੱਖ ਰੁਪਏ ਦਾ ਮਾਲਕ ਹੈ ਉਹਦੀ ਅੱਖਾਂ ਟੱਡੀਆਂ ਰਹਿ ਗਈਆਂ ਮੈਂ ਚਾਚਾ ਜੀ ਕਹਿੰਦਾ ਇੰਨਾ ਪਿਆਰ ਤੁਸੀਂ ਅਸੀਂ ਇੱਥੇ ਰਹਿਨੇ ਆ ਅਸੀਂ ਠੇਕੇਦਾਰੀ ਦਾ ਕੰਮ ਕਰਦੇ ਆ ਸਾਨੂੰ ਤਾਂ ਇਹਨਾਂ ਲੋਕਾਂ ਨੇ ਕਦੇ ਬੁਲਾਇਆ ਵੀ ਨਹੀਂ ਹੈ ਤੇ ਉਹਨੂੰ दारू ਦੀ ਬੋਤਲ ਲੈ ਕੇ ਦਿੱਤੀ ਉਹਦੀ ਪੂਰੀ ਪਰਵਰਸ਼ ਕੀਤੀ ਤੇ ਉਹ ਬੰਦਾ ਸ਼ਰਾਬੀ ਹੋ ਗਿਆ ਸ਼ਰਾਬੀ ਹੋਏ ਹੋਏ ਵੇ ਨੂੰ ਕਾਰ ਦੇ ਵਿੱਚ ਬਿਠਾ ਕੇ ਘਰੇ ਛੱਡ ਕੇ ਆਇਆ ਉਦੋਂ ਬਾਅਦ ਫਿਰ ਸਾਡਾ ਉੱਥੇ ਰੋਜ਼ ਦਾ ਆਉਣਾ ਜਾਣਾ ਹੋ ਗਿਆ ਠੀਕ ਹੈ ਜੀ ਤੇ ਇੱਕ ਗੱਲ ਬਾਪੂ ਤੁਸੀਂ ਮੇਰੇ ਦਿਲ ਦੀ ਖੋਲੀ ਜਿਹੜੀ ਤੁਸੀਂ ਸ਼ਰਾਬ ਵਾਲੀ ਗੱਲ ਕੀਤੀ ਹੈ दारू ਵਾਲੀ ਗੱਲ ਕੀਤੀ ਆ ਜਿਆਦਾਤਰ ਅਸੀਂ ਦੇਖਦੇ ਆ ਵੀ ਚਾਹੇ ਕਲਾਕਾਰ ਹੋਵੇ ਚਾਹੇ ਗੀਤਕਾਰ ਹੋਵੇ ਮੰਨ ਲਓ ਚਾਹੇ ਆਪਣੇ ਜਿਹੜੀ ਸੰਗੀਤ ਕਲਾਨੇ ਦੇ ਵਿੱਚ ਕੋਈ ਵੀ ਹੋਵੇ ਬੇਸ਼ੱਕ ਮਿਊਜ਼ਿਕ ਕਰਦਾ ਹੋਵੇ ਨਾ ਤੇ ਉਹਨੂੰ ਕਹਿੰਦੇ दारू ਸ਼ਰਾਬ ਜਿਹੜੀ ਇਹ ਡੋਬ ਕੇ ਰੱਖ ਲੈਂਦੀ ਆ ਤੇ ਦੂਸਰਾ ਨਾਵਜ ਕਹਿੰਦੇ ਤੀਮੀ ਬਾਜੀ ਆ ਪਹਿਲਾ दारू ਬਾਜੀ ਜਿਹੜੀ ਆਉਂਦੀ ਆ ਨਾ दारू ਤੇ ਥੋੜੇ ਨਿਗਾਚ ਹੈਗੇ ਕੋਈ ਇਦਾਂ ਦੇ ਚਿਹਰੇ ਗਮਗੀਨ ਚਿਹਰੇ ਜਿਹੜੇ ਮੰਨ ਲਓ ਵੀ दारू ਨੇ ਡੋਬ ਕੇ ਰੱਖ ਤੇ दारू ਨਾਲ ਦੇਖੋ ਧਰਮਪ੍ਰੀਤ ਵੀ ਡੁੱਬਿਆ ਠੀਕ ਹੈ ਜੀ ਹਾਂਜੀ ਬਿਲਕੁਲ ਹਰਦੇਵ ਮਾਹੀ ਨੰਗਰ ਵੀ ਹੋਰ ਕਈ ਇਹ ਜਿਹੇ ਤੇਰੇ ਨੇ ਜਿਹੜੇ ਡੁੱਬੇ ਨੇ दारू ਨੇ ਡੋਏ ਨੇ ਤੇ ਬਾਪੂ ਜਦੋਂ ਤੁਸੀਂ ਸੀਗੇ ਜਵਾਨੀ ਪਾਰੇ ਚ ਫਿਰ ਕਦੇ ਹੋ ਜਾਂਦਾ ਸੀ ਇਸ ਤਰ੍ਹਾਂ ਕਦੇ ਟੱਕਣ ਖੜਕਾਰਾਂਦੇ ਹੋਂਗੇ ਨਾਲ ਦੇ ਨਹੀਂ ਅੱਛਾ ਇਦਾਂ ਕਦੇ ਮੈਂ ਤਾਂ ਆਪਣੇ ਵਿਆਹ ਨੂੰ ਵੀ ਨਹੀਂ ਪੀਤੀ ਠੀਕ ਹੈ ਜੀ ਮੈਂ ਨਹੀਂ ਬੁੱਲਾਂ ਨਾਲ ਸਾਈ ਦੁਨੀਆ ਦੀ ਦੁਨੀਆ ਭਰ ਦੀ दारू ਮੇਰੇ ਹੱਥਾਂ ਚ ਦੀ ਲੰਘੀ ਹਾਂਜੀ ਪਰ ਮੈਂ ਆਪਣੇ ਬੁੱਲਾਂ ਨਾਲ ਨਹੀਂ ਸੌਂ ਨਹੀਂ ਦਿੱਤੀ ਜਦੋਂ ਤੁਸੀਂ ਬਾਪੂ ਮੰਨ ਲਓ ਜਦੋਂ ਤੁਹਾਡੇ ਇੱਕ ਸਮਾਂ ਸੀ ਇੱਕ ਦੌਰ ਸੀ ਤੁਹਾਡਾ ਇੱਕ ਹਨਾ ਲਿਖਤ ਵੇਲੇ ਤੁਹਾਡਾ ਚੰਗੇ ਚੰਗੇ ਕਲਾਕਾਰਾਂ ਨਾਲ ਬਹਿਣਾ ਉੱਠਣਾ ਸੀ ਕਦੇ ਇਹ ਜੇ ਨਾਮਵਰ ਚਿਹਰੇ ਕੋਈ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਟੋਕਤਾ ਵੀ ਨਹੀਂ ਹੋਏ दारू ਨਹੀਂ ਪੀਣੀ ਹਾਂ ਮੈਂ ਆਪਣੇ ਅਵਤਾਰ ਚਮਕਹੋਰਾਂ ਨੂੰ ਰੋਕਿਆ ਸੀ ਬਹੁਤ ਰੋਕਦਾ ਰਹੇ ਹਾਂ ਕੀ ਰਿਐਕਸ਼ਨ ਹੁੰਦਾ ਸੀ ਬਾਪੂ ਉਹਨਾਂ ਦਾ ਰਿਐਕਸ਼ਨ ਉਹਨਾਂ ਦਾ ਇਹ ਹੀ ਹੁੰਦਾ ਸੀ दारू ਸਟੇਜ ਤੋਂ ਉਤਰੇਂ दारू ਲੈ ਲਈ ਪੀ ਕੇ ਅੰਨੇ ਹੋ ਗਏ ਠੀਕ ਹੈ ਜੀ ਉਸ ਤੋਂ ਬਾਅਦ ਫਿਰ ਘਰ ਵਾਲੀਆਂ ਨਾਲ ਟਸ਼ਣ ਬਾਜੀਆਂ ਹੋ ਗਈਆਂ ਠੀਕ ਹੈ ਜੀ ਫਿਰ ਉਹ ਘਰ ਵਾਲੀਆਂ ਛੱਡ ਗਈਆਂ ਹਾਂ ਜੀ ਜਿਵੇਂ ਕਿ ਹੁਣ ਅ ਕਰਨੈਲ ਹੀਰੇ ਦੇ ਘਰ ਵਾਲੀ ਛੱਡ ਗਈ ਹਾਂ ਜੀ ਤੇ ਮਤਲਬ ਅ ਅਵਤਾਰ ਚਮਕਦੇ ਦੇ ਘਰ ਵਾਲੀ ਛੱਡ ਗਈ ਹਾਂ ਜੀ ਤੇ ਇਹਨਾਂ ਚੀਜ਼ਾਂ ਨੂੰ ਸਾਡੀਆਂ ਜਿਹੜੀਆਂ ਸੀਗੀਆਂ ਅਸੀਂ ਦੇਖਿਆ ਉਹਨਾਂ ਨੂੰ ਸਮਝਾਇਆ ਵੀ ਬਾਤ ਦੇ ਵਿੱਚ ਉਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਵੀ ਕੀਤੀ ਠੀਕ ਹੈ ਜੀ ਇਕੱਠੇ ਕਰ ਵੀ ਦਿੱਤੇ ਪਰ ਉਹ ਕਹਿੰਦੇ ਵੀ ਹੁਣ ਉਹ ਗੱਲ ਨਹੀਂ ਬਣਦੀ ਠੀਕ ਹੈ ਜੀ ਜਰੂਰ ਮੇਰੇ ਕਹਿਣ ਤੇ ਇਕੱਠੇ ਜਰੂਰ ਹੋਗੇ ਹਾਂ ਜੀ ਪਰ ਉਹ ਕੱਠੇ ਰਹਿ ਨਹੀਂ ਸਕੀ ਰਹਿ ਨਹੀਂ ਸਕੀ ਵਾਰਚ ਤੇ ਬਾਪੂ ਇੱਕ ਆਪਾਂ ਨਾਲ ਨਾਲ ਗੱਲ ਹੋਰ ਕਰਦੇ ਆ ਜਿਵੇਂ ਹੁਣ ਤੁਸੀਂ ਅਵਤਾਰ ਚਮਕ ਹੋਣਾਂ ਦੀ ਗੱਲ ਕੀਤੀ ਆ ਇਸ ਤਰ੍ਹਾਂ ਦੇ ਜਿਹੜੇ ਨਾਮੀ ਗ੍ਰਾਮੀ ਕਲਾਕਾਰ ਜਿਹਨਾਂ ਬਾਰੇ ਤੁਸੀਂ ਗੱਲ ਕੀਤੀ ਆ ਜੀ ਜਦੋਂ ਤੁਹਾਡੀ ਬੈਠਣੀ ਉੱਠਣੀ ਸੀ ਉਹਨਾਂ ਨਾਲ ਉਸ ਸਮੇਂ ਦੇ ਬੰਦੇ ਉਹ ਕੋਠੀਆਂ ਕਰਨ ਵਾਲੇ ਸੀਗੇ ਕਲਾਕਾਰ ਜਿਹੜੇ ਮੰਨ ਲਓ ਲੱਖਾਂ ਦੇ ਹਿਸਾਬ ਦੇ ਨਾਲ ਉਹ ਪੈਸਾ ਉਹ ਕਰਦੇ ਸੀਗੇ ਨਾ ਜੀ ਤੇ ਪ੍ਰੋਗਰਾਮ ਦਾ ਤੇ ਤੁਹਾਡੀ ਕਦੇ ਬਾਪੂ ਬਾਹ ਫੜੀ ਨਹੀਂ ਫਿਰ ਉਹਨਾਂ ਨੇ ਮੇਰੇ ਇੱਕ ਵਾਰੀ ਸੱਟਾ ਵੱਜ ਗਈਆਂ ਸੀ ਹਾਂਜੀ ਉਦੋਂ ਮੈਨੂੰ ਲੈ ਗਏ ਸੀਗੇ ਠੀਕ ਹੈ ਜੀ ਮੇਰਾ ਇਲਾਜ ਕਰਾਇਆ ਠੀਕ ਹੈ ਜੀ ਮੈਨੂੰ ਘਰੇ ਮੇਰੇ ਘਰੇ ਰਸਨ ਵੀ ਸਿੱਟ ਕੀ ਗਏ ਹਾਂਜੀ ਤੇ ਕਰਨੈਲ ਹੀਰੋ ਉਧੀ ਲੈ ਗਏ ਸੀਗੇ ਠੀਕ ਹੈ ਜੀ ਉੱਥੇ ਫਿਰ ਅ ਮੇਰੀ ਕਰੀ ਲਈ ਸੀਗੀ ਸੋਨੀ ਟੌਨ ਦੇ ਵਿੱਚ ਠੀਕ ਹੈ ਜੀ ਖੰਡ ਬਣ ਜਾ ਹਣ ਨੇ ਠੀਕ ਹੈ ਜੀ ਉਹਨਾਂ ਨੇ ਫਿਰ ਮੈਨੂੰ ਸੱਦਿਆ ਹਾਂਜੀ ਕਹਿੰਦੇ ਵੀ ਇਹਦੇ ਵਰਗਾ ਤੁਸੀਂ ਹੋਰ ਲਿਖ ਸਕਦੇ ਹੋ ਹਾਂਜੀ ਮੈਂ ਕਿਹਾ ਵੀ ਹਾਂ ਮੈਂ ਲਿਖ ਸਕਦਾ ਠੀਕ ਹੈ ਜੀ ਤੇ ਫਿਰ ਮੈਂ ਉਹ ਦੋ ਦਿਨਾਂ ਦੇ ਵਿੱਚ ਪੂਰੀ ਦੀ ਪੂਰੀ ਰੀਲ ਦੁਆਰੇ ਲਿਖਤੀ ਠੀਕ ਹੈ ਜੀ ਤੇ ਉਹ ਮਤਲਬ ਜਾ ਕੇ ਦਿਖਾਈ ਸੁਣਾਈ ਤਾਂ ਉਹ ਕੰਪਨੀ ਵਾਲਾ ਬੰਦਾ ਡੰਗ ਰਿਹਾ ਗਿਆ ਕਹਿੰਦਾ ਵੀ ਇਸ ਦੇ ਨਾਲੋਂ ਸਵਾ ਗੁਣਾ ਜਿਆਦਾ ਵੱਜਣ ਦੀ ਹੈ ਪਰ ਉਹ ਵੀ ਦੋ ਦਿਨਾਂ ਵਿੱਚ ਹਾਂਜੀ ਦੋ ਦਿਨਾਂ ਵਿੱਚ ਠੀਕ ਹੈ ਜੀ ਮਤਲਬ ਇਸ ਤਰ੍ਹਾਂ ਦਾ ਕਾਫੀ ਵਾਰ ਪਿਆਰ ਮਿਲਦ ਰਿਹਾ ਤੇ ਬਾਪੂ ਜਿਹੜੀਆਂ ਫਿਰ ਇਹ ਲਿਖਤਾ ਤੁਹਾਡੇ ਕੋਲ ਪਈਆਂ ਸਫਤੇ ਇਹ ਮਤਲਬ ਕੀ ਚੀਜ਼ ਹੈ ਇਹ ਇਹ ਮਤਲਬ ਆਹ ਜਿਹੜੀ ਲਿਖਤ ਹੈ ਜੀ ਮੇਰੇ ਕੋਲ ਇਹ ਦਿਖਾ ਸਕਦੇ ਬਾਪੂ ਮੜਾ ਕੈਮਰੇਗੇ ਨਾ ਜੀ ਮੜਾ ਨੀਗਾ ਮਾਰਿਓ ਬਈ ਆ ਕੇ ਦਿਖਾਇਓ ਬਾਪੂ ਇਹਦੇ ਮੂਰੇ ਕੀ ਚੀਜ਼ ਹੈ ਇਹ ਨਾਲ ਨਾਲ ਬੋਲ ਕੇ ਵੀ ਦੱਸੀ ਚੱਲੇ ਇਹਦੇ ਬਾਰੇ ਹਾਂ ਇਹ ਹੁਣ ਬੋਲ ਕੇ ਵੀ ਦੱਸ ਦੋ ਬਾਕੂ ਇਹਦੇ ਬਾਰੇ ਜਿਹੜੀ ਮਤਲਬ ਰਾਜਨੀਤੀ ਆ ਨਾ ਹਾਂਜੀ ਰਾਜਨੀਤੀ ਦੇ ਵਿੱਚ ਹਾਂਜੀ ਜਰਨਲ ਸਮਾਜ ਪਾੜੂ ਆ ਠੀਕ ਹੈ ਜੀ ਜਦੋਂ ਕਿ ਸਾਡੀਆਂ ਵੋਟਾਂ 24% ਨੇ ਠੀਕ ਹੈ ਜੀ ਅਜੇ ਤੱਕ ਅਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਣ ਸਕੀ ਠੀਕ ਹੈ ਜੀ ਇਸ ਕਰਕੇ ਸਾਨੂੰ 1900 2014 ਦੇ ਵਿੱਚ ਹਾਂਜੀ ਆਮ ਆਦਮੀ ਪਾਰਟੀ ਵਾਲਿਆਂ ਦੀ ਇੱਕ ਮੀਟਿੰਗ ਹੋਈ ਸੀ ਠੀਕ ਹੈ ਜੀ ਜਿਸ ਦੇ ਵਿੱਚ ਦੋ ਹੀ ਮੁੱਦੇ ਰੱਖੇ ਸੀ ਉਹਨਾਂ ਨੇ ਹਾਂਜੀ ਇੱਕ ਤਾਂ ਇੰਡਸਟਰੀ ਦਾ ਹਾਂਜੀ ਇੱਕ ਟਰਾਂਸਪੋਰਟ ਦਾ ਠੀਕ ਹੈ ਉਹਦੇ ਨਾਲ ਆਪਣਾ ਕੋਈ ਸਬੰਧ ਨਹੀਂ ਸੀ ਅੱਛਾ ਜੀ ਤੇ ਜਦੋਂ ਸੈਕਟਰੀ ਸਾਹਿਬ ਕਹਿੰਦਾ ਜੇ ਕਿਸੇ ਨੇ ਬੋਲਣਾ ਹੋਵੇ ਹਾਂਜੀ ਤਾਂ ਮੈਂ ਉੱਠ ਕੇ ਕਿਹਾ ਵੀ ਮੇਰੇ ਕੋਲੇ ਇਹ ਮੁੱਦਾ ਤਾਂ ਹੈ ਨਹੀਂ ਕਹਿੰਦੇ ਜੀ ਜਿਹੜਾ ਮਰਜ਼ੀ ਬੋਲ ਦਿਓ ਫਿਰ ਉੱਥੇ ਮੈਂ ਕਿਹਾ ਮੈਂ ਕਿਹਾ ਇੱਕ ਬ੍ਰਾਹਮਣ ਇੱਕ ਬਾਣੀਆਂ ਇੱਕ ਮਿਸਤਰੀ ਤਿੰਨੇ ਮੁੱਖ ਮੰਤਰੀ ਦੀ ਕੁਰਸੀ ਦਾ ਸਵਾਦ ਲੈ ਚੁੱਕੇ ਨੇ ਠੀਕ ਹੈ ਜੀ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਕਾਂਗਰਸ ਆ ਚਾਹੀਏ ਅਕਾਲੀ ਆ ਇੱਕੋ ਹੀ ਮੁੱਖ ਮੰਤਰੀ ਦੀ ਲੰਮੀ ਲੈਣ ਆਈ ਜਾਂਦੀ ਆ ਤੇ ਆਮ ਆਦਮੀ ਪਾਰਟੀ ਤੀਸਰੀ ਧਿਰੋਂ ਉੱਬਰ ਕੇ ਸਾਹਮਣੇ ਆ ਰਹੀ ਆ ਕੀ ਆਮ ਆਦਮੀ ਪਾਰਟੀ ਦਲਿਤ ਸਮਾਜ ਦੇ ਬੰਦੇ ਨੂੰ ਮੁੱਖ ਮੰਤਰੀ ਬਣਾਉਗੀ ਤਾਂ ਸਾਰਿਆਂ ਦੇ ਮੂੰਹ ਦੇ ਵਿੱਚ ਘੁਗਣੀਆਂ ਪੈ ਗਈਆਂ ਸਾਰੇ ਸੋਚਾਂ ਦੇ ਵਿੱਚ ਪੈ ਗਏ ਤੇ ਫੇਰ ਅਮਨੋ ਰੋੜਾ ਜੀ ਨੇ ਇਸ ਮੇਰੀ ਮਤਲਬ ਵਿਚਾਰਾਂ ਦੇ ਉੱਤੇ 24 ਮਿੰਟ ਖਾਲੀ ਕਰਕੇ ਕਹਿੰਦੇ ਵੀ ਇਹ ਅਸੀਂ ਕਹਿ ਨਹੀਂ ਸਕਦੇ ਅਸੀਂ ਕੇਜਰੀਵਾਲ ਨੂੰ ਪੁੱਛਾਂਗੇ ਕੇਜਰੀਵਾਲ ਨੂੰ ਪੁੱਛ ਕੇ ਗੱਲਬਾਤ ਹੋ ਕਿ ਜਿਹਦੇ ਦਿਨ ਇਹ ਮਤਲਬ ਡਿਕਲੇਰ ਹੋਇਆ ਕਿ ਮੁੱਖ ਮੰਤਰੀ ਜਿਹੜਾ ਹੈਗਾ ਡਿਪਟੀ ਮੁੱਖ ਮੰਤਰੀ ਦਲਤ ਸਮਾਜ ਦੇ ਵਿੱਚੋਂ ਹੋਊਗਾ ਜਿਹੜਾ ਕਿ ਅਜੇ ਤੱਕ ਵੀ ਮਤਲਬ ਕੁਰਸੀ ਉਹ ਖਾਲੀ ਪਈ ਆ ਠੀਕ ਹੈ ਜੀ ਤੇ ਬਾਪੂ ਬਹੁਤ ਸੋਹਣੀਆਂ ਥੁੜੀਆਂ ਗੱਲਾਂ ਲੱਗੀਆਂ ਤੇ ਵਕਤ ਬੜਾ ਕੀਮਤੀ ਆ ਹਾਂਜੀ ਹਨਾ ਜੀ ਤੇ ਆਪਾਂ ਅਲਵਿਦਾ ਲੈਣਾ ਆਪਣਾ ਬਣਦਾ ਹਾਂਜੀ ਤੇ ਜਾਂਦੇ ਜਾਂਦੇ ਬਾਪੂ ਜਿਹੜੇ ਕਹਿੰਦੇ ਆ ਵੀ ਰਾਈਟਰ ਹੁੰਦੇ ਨੇ ਜ਼ਿਆਦਾਤਰ ਕੋਈ ਲਿਖਤ ਕਹਿੰਦੇ ਆ ਵੀ ਅਸੀਂ ਫਲਾਣੇ ਵਰਗਾ ਬਣਨਾ ਸੀ ਝੋਕੇ ਵਰਗਾ ਬਣਨਾ ਉਹਨਾਂ ਲਈ ਕੋਈ ਨਿੱਗਾ ਜਾਂ ਸੁਨੇਹਾ ਲਿਖਤ ਬਾਰੇ ਲਿਖਤ ਬਾਰੇ ਮਿਹਨਤ ਕਰਨ ਹਾਂਜੀ ਮਿਹਨਤ ਕਰਕੇ ਹੀ ਮਤਲਬ ਅੱਗੇ ਵਧਿਆ ਜਾ ਸਕਦਾ ਜੇ ਕਿਸੇ ਨਾਲ ਮਤਲਬ ਦੂਸਣਵਾਦੀ ਕਰਾਂਗੇ ਜਲਨਵਾਦੀ ਕਰਾਂਗੇ ਉਹ ਆਪਣਾ ਖੂਨ ਸਾੜਨ ਵਾਲਾ ਹੁੰਦਾ ਹੈ ਕਈ ਵਾਰ ਨਾ ਬਾਪੂ ਕੀ ਹੁੰਦਾ ਵਿੱਚ ਵਿੱਚ ਲੋਕਾਂ ਦਾ ਕਹਿਣਾ ਇਹ ਕਹਿੰਦੇ ਹੁੰਦੇ ਵੀ ਜਹਾ ਤੱਕ ਰਾਈਟਰ ਉਦੋਂ ਲਿਖਦਾ ਜਦੋਂ ਦਿਲ ਨੂੰ ਠੇਸ ਲੱਗੀ ਹੁੰਦੀ ਆ ਜਿਵੇਂ ਠੇੜ ਤਾਂ ਪੰਜਾਬੀ ਕਈ ਵੀ ਜਵਾਨੀ ਪਹਿਰੇ ਏਸ਼ਕ ਲੜਿਆ ਹੋਵੇ ਕਿਸੇ ਨਾਲ ਅੱਖ ਲੜੀ ਹੋਵੇ ਜਾਂ ਫਿਰ ਕਹਿੰਦੇ ਵੀ दारू ਪੀ ਕੇ ਲਿਖਦੇ ਨੇ ਮਤਲਬ ਇਦਾਂ ਦੀ ਕੀ ਚੀਜ਼ ਆ ਜਿਹੜੀਆਂ ਲਿਖਣੇ ਵੇਲੇ ਕਈ ਲੋਕ ਕਹਿੰਦੇ ਵੀ ਲੂਣਾ ਨੂੰ ਪੜ੍ਹਨਾ ਪੈਂਦਾ ਕਈ ਲੋਕ ਕਹਿੰਦੇ ਪਿੰਗਲ ਪੜ੍ਹਨੀ ਪੈਂਦੀ ਆ ਵੀ ਇਦਾਂ ਦੀ ਕੀ ਚੀਜ਼ਾਂ ਨੇ ਨਹੀਂ ਜੀ ਇਹ ਜਿਹੜੀ ਪਿੰਗਲ ਦੀ ਗੱਲ ਹੈ ਹਾਂਜੀ ਪਿੰਗਲ ਦੀ ਗੱਲ ਤੱਕ ਬੀਸਰੀ ਤੇ ਚਲੀ ਗਈ ਠੀਕ ਹੈ ਜੀ ਕਬੀਸਰੀ ਅੱਜ ਕੱਲ ਜਿਹੜੀ ਹੈਗੀ ਆ ਉਹ ਤਕਰੀਬਨ 2% ਹੀ ਰਹੇਗੀ ਠੀਕ ਹੈ ਜੀ ਤੇ ਬਾਕੀ ਇਹਦੇ ਵਿੱਚ ਕੋਈ ਨਹੀਂ ਹੈ ਜਾਨੀ ਕਿ ਰਿਦਮ ਦੇ ਵਿੱਚ ਬੰਦਾ ਹੋਣਾ ਚਾਹੀਦਾ ਠੀਕ ਹੈ ਜੀ ਤਾਲ ਤੇ ਸੁਰ ਹੋਣੇ ਚਾਹੀਦੇ ਨੇ ਮੂੰਹ ਦੇ ਵਿੱਚੋਂ ਆਪਣੇ ਆਪਣੇ ਆਪ ਬੋਲ ਨਿਕਲਣ ਉਹ ਮਤਲਬ ਚੀਜ਼ ਜਿਹੜੀ ਹੈ ਦੀਆ ਵਧੀਆ ਹੁੰਦੀ ਆ ਜਿੱਥੇ ਅਸੀਂ ਅੜਕਦੇ ਹਾਂ ਉੱਥੇ ਥੋੜਾ ਜਿਹਾ ਫਰਕ ਪੈ ਜਾਂਦਾ ਠੀਕ ਹੈ ਜੀ ਤੇ ਬਹੁਤ ਵਧੀਆ ਗੱਲਾਂ ਲਗੀਆਂ ਬਾਪੂ ਪਿਸੌਰ ਸਿੰਘ ਜੀ ਦੀਆਂ ਗੀਤਕਾਰ ਬੜੇ ਅੱਛੇ ਨੇ ਗੱਲਾਂ ਵੀ ਬੜੀਆਂ ਘੈਂਟ ਨੇ ਤੁਹਾਨੂੰ ਬਾਪੂ ਜੀ ਦੀਆਂ ਗੱਲਾਂ ਬਾਤਾਂ ਕਿਵੇਂ ਲਗੀਆਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਆ ਹੋ ਸਕੇ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਵਾਸਤੇ ਰੋ ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਆਪਾਂ ਇੱਕ ਪੇਂਟਿੰਗ ਵਾਲਾ ਪੇਂਟਿੰਗ ਵਾਲਾ ਰਹੀ ਚੰਨੀ ਜੀ ਨੇ ਚਾਚਾ ਜੀ ਕਿਹਾ ਠੀਕ ਹੈ ਜੀ ਇਹ ਚੰਨੀ ਸਾਹਿਬ ਨਾਲ ਥੋੜੀ ਮੁਲਾਕਾਤ ਸੀਗੀ ਮਨ ਲੋਈ ਹਾਂਜੀ ਠੀਕ ਹੈ ਜੀ ਇਹ ਤੁਸੀਂ ਦੋਸਤੋ ਦੇਖ ਸਕਦੇ ਹੋ ਤੁਹਾਨੂੰ ਨੇੜੇ ਕਰਕੇ ਦਿਖਾ ਵੀ ਦਿਨੇ ਇੱਕ ਵਾਰੀ ਇਹ ਤਸਵੀਰ ਹਾਂਜੀ ਸੁਣਾ ਦੋ ਬਾਪੂ ਗੀਤ ਹਾਂਜੀ ਕਰਤੀ ਪਹਿਲੇ ਕਰੋ ਇਹ ਗੀਤ ਮੈਂ ਉਸ ਦਿਨ ਲਿਖਿਆ ਜਿਸ ਦਿਨ ਚਰਨਜੀਤ ਚੰਨੀ ਦੀ ਦਲਤ ਸਮਾਈ ਦੇ ਬੰਦੇ ਮੁੱਖ ਮੰਤਰੀ ਬਣੇ ਉਹ ਦਿਨ ਮੇਰੇ ਲਈ ਬਹੁਤ ਹੀ ਸੋਹਣਾ ਦਿਨ ਸੀ ਕਿਉਂਕਿ ਜ਼ਿੰਦਗੀ ਦੇ ਵਿੱਚ ਮੈਂ ਸੰਘਰਸ਼ ਕਰਦਾ ਰਹਾਂ ਕਿ ਦਲਿਤ ਸਮਾਜ ਨੂੰ ਵੀ ਕੁਝ ਮਿਲਣਾ ਚਾਹੀਦਾ ਆਮ ਆਦਮੀ ਪਾਰਟੀ ਵੀ ਅੱਖਾਂ ਮੀਚੀ ਬੈਠੀ ਆ ਦਲਿਤ ਸਮਾਜ ਲਈ ਕੁਝ ਵੀ ਨਹੀਂ ਕਰ ਰਹੀ ਸੋ ਉਹਨਾਂ ਦਿਨਾਂ ਦੇ ਵਿੱਚ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਉਹਨਾਂ ਦਿਨਾਂ ਦੇ ਵਿੱਚ ਮੇਰਾ ਇੱਕ ਮੈਂ ਇੱਕ ਗੀਤ ਲਿਖਿਆ ਸੀ ਹੋ ਸਾਜਾਂ ਦੀ ਬੁੱਕਰੀ ਵਿੱਚੋਂ ਸਾਜ ਜਾਗ ਪੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗੂ ਪੈ ਦਲਤਾਂ ਦੀ ਅੱਖ ਖੁੱਲੀ ਪਾਗ ਜਾਗੂ ਪੈ ਬਾਬਾ ਸਾਹਿਬ ਭੀਮਰਾਉ ਦੀ ਸੋਚ ਉੱਚੀ ਸੀ ਲਿਖਤੇ ਕਾਨੂੰਨ ਜੀ ਦੀ ਜੋਸ਼ ਉੱਚੀ ਸੀ ਛਰਯਤੇ ਬੰਨਣ ਲਈ ਤਾਜ ਜਾਗੂ ਪੈ ਦਲਤਾਂ ਦੀ ਅੱਖ ਖੁੱਲੀ ਪਾਗ ਜਾਗੂ ਪੈ ਪੜੋ ਜੜੋ ਇੱਕੇ ਨਾਂ ਸੰਘਰਸ਼ ਕਰੀਦਾ ਜੱਬਰਾਂ ਦੀ ਇੱਕ ਉਤੇ ਪੈਰ ਤਰੀਦਾ ਖੁਸ਼ੀਆਂ ਦੇ ਅਜਨੇ ਅਰੇ ਆਜ ਦਾਗ ਤੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਤੇ ਸਾਡੀਆਂ ਦੇ ਮੁੱਲ ਸਾਡੀ ਕੁਰਬਾਨੀਆਂ ਦੇ ਮੁੱਲ ਪਹਿਣਗੇ ਪੇਸ਼ੀ ਵਰ ਨਾਲੇ ਬਾੜਿਆ ਪੈਂਦੇ ਰਹਿਣਗੇ ਦੁੱਖ ਦੂਰ ਹੋ ਗਏ ਨੇ ਬਰਾਗ ਜਾਗ ਪੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਪੇ ਔਕੜਾਂ ਦੇ ਨਾਲ ਮੱਥਾ ਲਾਇਓ ਡਟਕੇ ਡੌਲਿਆਂ ਚ ਜਾਨ ਹੱਥ ਪਾਇਓ ਜੱਟ ਕੇ ਅਮਨ ਦੀਪ ਦੇਖ ਇਤਿਆਸ ਜਾਗ ਪੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ ਪੇ ਹਰ ਪਾਸਿਓ ਮਿਲਣੋ ਵਧਾਈਆਂ ਚੰਨੀ ਜੀ ਬੜੇ ਚਿਰਾਂ ਬਾਅਦ ਹਿੱਸੇ ਆਈਆਂ ਚੰਨੀ ਜੀ ਵੱਡੀ ਮਿਲੀ ਕੁਰਸੀ ਲਿਹਾਜ਼ ਦਾਗ 'ਤੇ ਦਲਤਾਂ ਦੀ ਅੱਖ ਖੁੱਲੀ ਪਾਗ ਜਾਗ 'ਤੇ ਬਹੁਤ ਵਧੀਆ ਓਕੇ ਬਾਪੂ